Live Punjabi TV ਦੇ ਪ੍ਰੋਗਰਾਮ swereswere 'ਚ ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ। ਮੈਂ ਹਾਂ ਹੀਨਾ ਕਨੋਜੀਆ ਤੇ ਇਸ ਪ੍ਰੋਗਰਾਮ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ। ਹੋਰ ਸੁਣਾਓ, ਕਿਵੇਂ ਹੋ?
ਕੀ ਹਾਲ ਚਾਲ? ਅੱਜ ਇਕੱਠੇ ਹੀ ਹਾਲ ਚਾਲ ਪੁੱਛ ਲਿਆ ਫਿਰ।
ਇਹ ਸਿਆਣੇ ਕਹਿੰਦੇ ਨੇ ਕਿ ਜਦੋਂ ਇੱਦਾਂ ਇਕੱਠੇ ਬੋਲਦੇ ਆ, ਘਰ ਕੋਈ ਪ੍ਰਾਹੁਣਾ ਆਉਂਦਾ।
ਹੂੰ ਹੂੰ ਅੱਛਾ,
ਸੋ ਅਸੀਂ ਤੇ ਆਪ ਪ੍ਰਾਹੁਣੇ ਬਣ ਕੇ ਆਪਣੇ ਦਰਸ਼ਕਾਂ ਦੇ ਕੋਲ ਪਹੁੰਚ ਚੁੱਕੇ ਆ।
ਆਪ ਪਰੌਣੇ ਬਣ ਕੇ ਬੈਠੇ ਆ।
ਬਹੁਤ ਸਾਰੀਆਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਇਹ ਸਵੇਰ ਦਾ ਮੌਸਮ ਹੋਵੇ, ਵੇਲਾ ਹੋਵੇ, ਮੌਕਾ ਹੋਵੇ, ਤਾਂ ਉਸ ਵੇਲੇ ਸੱਚਮੁੱਚ ਰੂਹਾਂ ਖਿੜੀਆਂ ਹੁੰਦੀਆਂ, ਕਿਉਂਕਿ ਦਿਲ ਕਹਿੰਦਾ ਇਹ ਹੇਰ ਫੇਰ ਦੀ ਗੱਲ ਹੈ, ਪਰ ਮੈਂ ਕਹਿੰਦਾ ਕਿ ਇਹ ਤੇਰ ਮੇਰ ਦੀ ਗੱਲ ਹੈ।
ਹੂੰ ਜੀ, ਬਿਲਕੁਲ ਬਿਲਕੁਲ,
ਉਸ ਤੋਂ ਵੀ ਜੇ ਉੱਪਰ ਜਾਈਏ ਤਾਂ ਇਹ ਸੱਜਣਾ ਧੋਖੇ ਦੀ ਰਾਤ ਦੀ ਗੱਲ ਹੈ, ਪਰ ਦਿਲ ਕਹਿੰਦਾ ਕਿ ਇਹ ਸਵੇਰ ਦੀ ਗੱਲ ਹੈ। ਤੇ ਅਸੀਂ ਸਵੇਰ ਦੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ।
ਸਵੇਰ ਦੀ ਗੱਲ ਹੈ, ਬਿਲਕੁਲ।
ਔਰ ਗੱਲ ਇਹ ਨਾ ਕਿ ਜਦੋਂ ਸਵੇਰ ਦਾ ਆਗਾਜ਼ ਹੁੰਦਾ ਹੈ, ਜਦੋਂ ਸਾਡੇ ਪਿੰਡਾਂ ਦੀ ਜੇਕਰ ਅਸੀਂ ਸਵੇਰ ਦੀ ਗੱਲ ਕਰੀਏ ਨਾ, ਤਾਂ ਸਵੇਰ ਸਾਰ ਜਦੋਂ ਸਾਡੇ ਕੰਨਾਂ ਦੇ ਵਿੱਚ ਅੰਮ੍ਰਿਤ ਵੇਲੇ ਗੁਰੂ ਘਰਾਂ ਦੇ ਸਪੀਕਰਾਂ ਦੇ ਵਿੱਚੋਂ ਬਾਣੀ ਕੰਨਾਂ ਦੇ ਵਿੱਚ ਪੈਂਦੀ ਹੈ, ਕਿਤੇ ਮੰਦਰਾਂ ਦੇ ਟੱਲ ਖੜਕਦੇ ਨੇ, ਕਿਤੇ ਅਜਾਨ ਸੁਣਾਈ ਦਿੰਦੀ ਹੈ, ਔਰ ਇਹ ਜਿਹੜੀਆਂ ਚੀਜ਼ਾਂ ਇਹ ਸਾਨੂੰ ਇੱਕ ਸੁੱਖ ਸੁਨੇਹਾ ਦਿੰਦੀਆਂ, ਤੇ ਸੁੱਖ ਸੁਨੇਹਾ ਸੱਚਮੁੱਚ ਸਾਨੂੰ ਗੁਰੂ ਦੇ ਘਰ ਦਰ ਤੋਂ ਹੀ ਮਿਲਦਾ ਹੈ।
ਹੂੰ ਹਾਂਜੀ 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 ਜੀ ਹਾਂਜੀ, ਬਿਲਕੁਲ। ਜੋਗੀ ਜੀ, ਉਹ ਵੀ ਕਹਿੰਦੇ ਨੇ ਨਾ ਕਿ ਜਦੋਂ ਸਵੇਰ ਹੁੰਦੀ ਹੈ ਬਹੁਤ ਸਾਰੀਆਂ ਸ਼ਰਤਾਂ ਲੈ ਕੇ ਆਉਂਦੀ ਹੈ, ਇੱਕ ਨਵੀਂ ਸਵੇਰ ਜਦੋਂ ਆਉਂਦੀ ਹੈ ਤੇ ਸ਼ਾਮ ਜਿਹੜੀ ਉਹ ਤੁਹਾਨੂੰ ਤਜਰਬਾ ਹੀ ਦੇ ਕੇ ਜਾਂਦੀ ਹੈ ਕੋਈ ਨਾ ਕੋਈ, ਹੈ ਨਾ?
ਹੂੰ ਹੂੰ ਜੀ ਜੀ ਬਿਲਕੁਲ, ਇਹ ਹੈ ਹੀ ਜ਼ਿੰਦਗੀ ਹੈ।
ਹੂੰ
ਸਵੇਰ, ਦੁਪਹਿਰ ਤੇ ਸ਼ਾਮ, ਇਹ ਜ਼ਿੰਦਗੀ ਦਾ ਇੱਕ ਫਲਸਫਾ।
ਬਿਲਕੁਲ ਬਿਲਕੁਲ।
ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ, ਉਹ ਚਾਨਣ ਮੁਨਾਰਾ ਹੁੰਦਾ, ਬੜੀ ਛੇਤੀ ਫਿਰ ਉਹ ਸਵੇਰ ਵਾਂਗੂ ਚੜ੍ਹਦਾ, ਫਿਰ ਹੌਲੀ ਹੌਲੀ ਉਹ ਜੀਵਨ ਮਾਣਦਾ, ਦੁਪਹਿਰਾ ਹੁੰਦਾ ਜਦੋਂ ਜਵਾਨੀ ਦੇ ਸਿਖਰ ਤੇ ਹੁੰਦਾ, ਤੇ ਫਿਰ ਹੌਲੀ ਹੌਲੀ ਬੁਢਾਪਾ ਆ ਜਾਂਦਾ।
ਹੂੰ ਹਾਂਜੀ, ਬਿਲਕੁਲ। ਜੀ ਜੀ, ਬੁਢਾਪਾ ਆ ਜਾਂਦਾ ਹੈ।
ਇਹ ਜ਼ਿੰਦਗੀ ਦੀਆਂ ਤਿੰਨ ਸਟੇਜਾਂ ਆ, ਔਰ ਇਹ ਤਿੰਨ ਸਟੇਜਾਂ ਜਿਹੜੀਆਂ ਹਰ ਇੱਕ ਬੰਦਾ ਭੋਗਦਾ, ਤੇ ਆਪਾਂ ਵੀ ਆਗਾਜ਼ ਕਰਨਾ ਆ, ਤੇ ਆਗਾਜ਼ ਚੰਗੇ ਤਰੀਕੇ ਤੇ ਸਲੀਕੇ ਦੇ ਨਾਲ ਹੋ ਜਵੇ, ਫਿਰ ਕਿਆ ਹੀ ਬਾਤਾਂ।
ਜੀ ਜੀ ਜੀ, ਬਿਲਕੁਲ, ਚੰਗੇ ਤਰੀਕੇ ਨਾਲ ਹੀ ਕਰਾਂਗੇ ਪਰਮਾਤਮਾ ਦੇ ਨਾਮ ਦੇ ਨਾਲ ਹੁਣ ਹਾਂਜੀ
ਜੀ, ਉਹ ਮੰਦਰ, ਮਸਜਿਦ, ਗਿਰਜਾ, ਗੁਰੂਦੁਆਰਾ ਕੋਈ ਵੀ ਹੋ ਸਕਦਾ ਹੈ।
ਹਾਂਜੀ,
ਜਿਹੜੀ ਆਸਥਾ ਹੈ ਨਾ, ਉਹ ਹਮੇਸ਼ਾ ਝੋਲੀਆਂ ਭਰਵਾ ਲੈਂਦੀ ਹੈ।
ਬਿਲਕੁਲ।
ਕਈ ਵਾਰ ਮੇਰੇ ਵਰਗੇ ਨਾਸਤਿਕ ਜਿਹੜੇ ਬੰਦੇ ਹੁੰਦੇ ਨੇ, ਉਹ ਐਵੇਂ ਟੀਕਾ ਟਿੱਪਣੀ ਕਰਦੇ ਰਹਿੰਦੇ ਆ।
ਹਾਂਜੀ,
ਕਿਸੇ ਦੀ ਸ਼ਰਧਾ ਦੇ ਉੱਪਰ, ਕਿਸੇ ਦੀ ਆਸਥਾ ਦੇ ਉੱਪਰ ਕਦੇ ਵੀ ਟੀਕਾ ਟਿੱਪਣੀ ਸਾਨੂੰ ਕਰਨੀ ਨਹੀਂ ਚਾਹੀਦੀ।
ਨਹੀਂ ਕਰਨੀ ਚਾਹੀਦੀ, ਬਿਲਕੁਲ।
ਜਿਹੜਾ ਜਿੱਥੇ ਮੰਨਦਾ, ਜਿਹਨੂੰ ਮੰਨਦਾ, ਉਹਨੂੰ ਮੰਨਣ ਦਿਓ।
ਹੂੰ
ਕਹਿੰਦੇ ਨੇ ਕਿ ਸਾਡੀ ਜਿੱਥੇ ਲੱਗੀ ਆ ਤੂੰ ਲੱਗੀ ਰਹਿਣ ਦੇ, ਲੋਕੀ ਇਹਨੂੰ ਕਹਿੰਦੇ ਠੱਗੀ ਆ ਤੂੰ ਠੱਗੀ ਰਹਿਣ ਦੇ।
ਹਾਂਜੀ, ਠੱਗੀ ਰਹਿਣ ਦੇ,
ਸੋ ਆਪਣਾ ਮਨ ਪੱਕਾ ਕਰੋ, ਦੂਸਰਿਆਂ ਦਾ ਮਨ ਕਿੱਥੇ ਲੱਗਾ ਉਹਨੂੰ ਪੱਟ ਉਲੱਦ ਕਰਨ ਦੀ ਕੋਸ਼ਿਸ਼ ਸਾਨੂੰ ਨਹੀਂ ਕਰਨੀ ਚਾਹੀਦੀ।
ਨਹੀਂ ਕਰਨੀ ਚਾਹੀਦੀ। ਤੇ ਸਾਨੂੰ ਪਰਮਾਤਮਾ ਦੇ ਜਿਹੜੇ ਕੀਤੇ ਫੈਸਲੇ ਹੁੰਦੇ ਨੇ ਉਹਨਾਂ ਤੋਂ ਹਮੇਸ਼ਾ ਖੁਸ਼ ਰਹਿਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਕੁਝ ਚੰਗਾ ਸੋਚਿਆ ਹੁੰਦਾ ਸਾਡੇ ਲਈ, ਇਸ ਕਰਕੇ ਉਹ ਫੈਸਲੇ ਜਿਹੜੇ ਨੇ ਉਸ ਪਰਮਾਤਮਾ ਨੂੰ ਸਾਡੇ ਲਈ ਲੈਣੇ ਪੈਂਦੇ ਨੇ।
ਜੀ, ਕਈ ਵਾਰ ਅਸੀਂ ਸੋਚਦੇ ਹਾਂ ਨਾ ਕਿ ਪਰਮਾਤਮਾ ਜੋ ਕਰਦਾ ਹੈ ਉਹ ਪਤਾ ਨਹੀਂ ਸਾਡੇ ਨਾਲ ਹੀ ਕਿਉਂ ਇੱਦਾਂ ਕਰੀ ਜਾਂਦਾ ਹੈ ਨਾ।
ਹੂੰ ਕਿਉਂ ਕਰਦਾ, ਬਿਲਕੁਲ।
ਦੇਖੋ, ਅਸੀਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਬਾਜ਼ਾਰ ਦੇ ਵਿੱਚ ਅਸੀਂ ਮੰਨ ਲਓ ਕੋਈ ਭਾਂਡਾ ਖਰੀਦਣ ਜਾਂਦੇ ਕੱਚਾ, ਅਸੀਂ ਉਹਦੇ ਠੋਰ ਠੋਰ ਕੇ ਦੇਖਦੇ ਹਾਂ ਨਾ ਵੀ ਕਿਤੇ ਉਹ ਕੱਚਾ ਤਾਂ ਨਹੀਂ।
ਹਾਂਜੀ ਹਾਂਜੀ, ਬਿਲਕੁਲ, ਕੱਚਾ ਤਾਂ ਨਹੀਂ।
ਇਸੇ ਤਰ੍ਹਾਂ ਰੱਬ ਵੀ ਦੇਖਦਾ ਕਿ ਕਿਤੇ ਬੰਦਾ ਜਿਹੜਾ ਆ, ਇਹ ਭਗਤ ਜਿਹੜਾ ਮੇਰਾ ਹੈ, ਇਹ ਕਿਤੇ ਕੱਚਾ ਤਾਂ ਨਹੀਂ ਰਹਿ ਗਿਆ।
ਹਾਂਜੀ, ਕੱਚਾ ਤਾਂ ਨਹੀਂ ਰਹਿ ਗਿਆ।
ਸੋ ਪਕਿਆਈ ਜਿਹੜੀ ਹੋਣੀ ਚਾਹੀਦੀ ਹੈ ਉਹ ਮਨ ਦੇ ਵਿੱਚ ਹੋਣੀ ਚਾਹੀਦੀ ਹੈ, ਬੋਲਾਂ ਦੇ ਵਿੱਚ ਹੋਣੀ ਚਾਹੀਦੀ ਹੈ, ਸੋਚ ਦੇ ਵਿੱਚ ਹੋਣੀ ਚਾਹੀਦੀ ਹੈ।
ਹੂੰ,
ਜੇਕਰ ਤੁਸੀਂ ਪੱਕੇ ਨਹੀਂ ਹੋਵੋਗੇ ਤਾਂ ਫਿਰ ਰੱਬ ਦੇ ਘਰ ਕਦੇ ਵੀ ਸਵੀਕਾਰ ਨਹੀਂ ਹੋ ਸਕਦੇ।
ਬਿਲਕੁਲ, ਕਿਉਂਕਿ ਹੋ ਸਕਦਾ ਹੈ ਕਿ ਕਈ ਵਾਰ ਜਿਹੜੀ ਤੁਹਾਡੀ ਸਵੇਰ ਹੈ, ਹਨਾ, ਉਹ ਵਧੀਆ ਨਾ ਹੋਵੇ, ਹਨਾ। ਕਈ ਵਾਰ ਹੁੰਦਾ ਹੈ ਕਿ ਸਵੇਰ ਨਹੀਂ ਸਾਡੀ ਵਧੀਆ ਹੁੰਦੀ, ਪਰ ਪੂਰੇ ਦਿਨ ਦੇ ਵਿੱਚ ਕੁਝ ਨਾ ਕੁਝ ਤਾਂ ਚੰਗਾ ਹੋਊਗਾ, ਇਹੀ ਸੋਚ ਲਓ, ਹਨਾ।
ਜੀ ਦੇਖੋ, ਜ਼ਿੰਦਗੀ ਦੇ ਵਿੱਚ ਇਹ ਸੋਚਣਾ ਚਾਹੀਦਾ, ਇਹ ਜ਼ਰੂਰੀ ਨਹੀਂ ਕਿ ਹਰ ਦਿਨ ਤੁਹਾਡਾ ਹੀ ਹੋਵੇ।
ਹੂੰ, ਬਿਲਕੁਲ।
ਕਦੇ-ਕਦੇ ਕੁਝ ਐਸਾ ਵੀ ਹੁੰਦਾ ਹੈ ਕਿ ਤੁਹਾਡਾ ਦਿਨ ਨਹੀਂ ਹੁੰਦਾ, ਪਰ ਉਹ ਦਿਨ ਇਹ ਤਾਂ ਨਹੀਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਮਨਫੀ ਕਰ ਦਿਆਂਗੇ, ਹਨਾ।
ਹੂੰ, ਨਹੀਂ ਹੁੰਦਾ। ਮਨ, ਬਿਲਕੁਲ।
ਅਸੀਂ ਉਸ ਦਿਨ ਨੂੰ ਦੇਖੀਏ, ਸੋਚੀਏ, ਵਿਚਾਰੀਏ, ਅਸੀਂ ਕੀ ਕਰਨ ਦਾ ਸੋਚਿਆ ਸੀ। ਜੇਕਰ ਉਸ ਦਿਨ ਨਹੀਂ ਕਰ ਸਕੇ ਤਾਂ ਜ਼ਿੰਦਗੀ ਸਾਨੂੰ ਦੂਸਰਾ ਮੌਕਾ ਵੀ ਤਾਂ ਦਿੰਦੀ ਹੈ, ਦੂਸਰੇ ਦਿਨ ਸਵੇਰ ਫਿਰ ਚੜ੍ਹਦੀ ਹੈ।
ਦਿੰਦੀ ਹੈ, ਬਿਲਕੁਲ ਬਿਲਕੁਲ
ਉਸ ਦਿਨ ਨੂੰ ਬਿਹਤਰ ਬਣਾਉਣ ਦੇ ਵਾਸਤੇ ਕਿ ਤੁਹਾਡਾ ਕੱਲ੍ਹ ਬਿਹਤਰ ਹੋਵੇ, ਆਪਣੇ ਬੀਤੇ ਕੱਲ੍ਹ ਦੇ ਨਾਲੋਂ ਅੱਜ ਦਾ ਦਿਨ ਬਿਹਤਰ ਬਣਾ ਲਓ।
ਬਿਲਕੁਲ। ਤੇ ਚੰਗਾ ਜਿਹਾ ਵਿਚਾਰ ਕਿਹੜਾ ਸੁਣਾਉਂਗੇ ਫਿਰ ਅੱਜ?
ਦੇਖੋ, ਇਹ ਜ਼ਿੰਦਗੀ ਹੈ, ਇਸ ਜ਼ਿੰਦਗੀ ਨੂੰ ਜੇਕਰ ਅੱਗੇ ਠੇਲਣਾ ਹੈ, ਇਸ ਬੇੜੀ ਨੂੰ ਅੱਗੇ ਲੈ ਕੇ ਜਾਣਾ ਹੈ, ਇਸ ਸਮੁੰਦਰੀ ਛੱਲਾਂ ਤੋਂ ਪਾਰ ਲੰਘਾਉਣਾ ਹੈ, ਤਾਂ ਉਹਦੇ ਵਿੱਚ ਬਹੁਤ ਸਾਰੇ ਚੰਗੇ ਵਿਚਾਰ ਸਾਡੇ ਕੋਲ ਹੋਣੇ ਚਾਹੀਦੇ ਨੇ, ਕਿਉਂਕਿ ਵਿਚਾਰਾਂ ਦੇ ਨਾਲ ਵੱਡੀ ਤੋਂ ਵੱਡੀ ਜੰਗ ਜਿਹੜੀ ਹੈ ਉਹ ਲੜੀ ਵੀ ਜਾ ਸਕਦੀ ਹੈ ਔਰ ਜਿੱਤੀ ਵੀ ਜਾ ਸਕਦੀ ਹੈ।
ਹੂੰ, ਜਿੱਤੀ ਵੀ ਜਾ ਸਕਦੀ ਹੈ
ਔਰ ਵਿਚਾਰਾਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਇੱਕ ਵਿਚਾਰ ਮੇਰੇ ਦਿਲ ਦੇ ਵਿੱਚ ਘੁੰਮ ਰਿਹਾ ਕਿ ਔਖਾ ਵਕਤ ਵੀ ਆਉਣਾ ਚਾਹੀਦਾ ਹੈ।
ਜੀ, ਹੋਣਾ ਚਾਹੀਦਾ, ਬਿਲਕੁਲ।
ਜ਼ਿੰਦਗੀ ਦੇ ਵਿੱਚ ਜਦੋਂ ਔਖਾ ਵਕਤ ਆਉਂਦਾ ਨਾ, ਤੇ ਤੁਹਾਨੂੰ ਗੈਰਾਂ ਦੇ ਵਿੱਚ ਖੜੇ ਆਪਣੇ ਤੇ ਆਪਣਿਆਂ ਦੇ ਵਿੱਚ ਖੜੇ ਗੈਰ ਪਤਾ ਲੱਗ ਜਾਂਦਾ।
ਗੈਰ, ਬਿਲਕੁਲ।
ਔਖਾ ਵਕਤ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦਾ।
ਹੂੰ, ਬਿਲਕੁਲ।
ਜਿਹੜਾ ਚੰਗਾ ਵਕਤ ਹੁੰਦਾ ਨਾ, ਉਹਦੇ ਵਿੱਚ ਅਸੀਂ ਸਿੱਖਦੇ ਕੁਝ ਨਹੀਂ।
ਸਿੱਖਦੇ ਕੁਝ ਨਹੀਂ
ਸੌਖਾ ਵਕਤ ਜਿਹੜਾ ਹੁੰਦਾ ਉਹ ਸਾਡੇ ਕੋਲੋਂ ਬਹੁਤ ਕੁਝ ਲੈ ਕੇ ਜਾਂਦਾ ਹੈ ਤੇ ਔਖਾ ਵਕਤ ਸਾਨੂੰ ਬਹੁਤ ਕੁਝ ਦੇ ਕੇ ਜਾਂਦਾ ਹੈ।
ਜੀ, ਦੇ ਕੇ ਜਾਂਦਾ ਹੈ।
ਸੋ ਜਦੋਂ ਕਿਤੇ ਔਖਾ ਵਕਤ ਹੋਵੇ ਉਸ ਵੇਲੇ ਐਵੇਂ ਨਾ ਬੁੱਲ ਟੇਰ ਲਿਆ ਕਰੋ, ਸੋ ਢਿੱਲਾ ਜਿਹਾ ਮੂੰਹ ਕਰ ਲਿਆ ਕਰੋ। ਔਖੇ ਵਕਤ ਦੇ ਵਿੱਚ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਔਰ ਉਹ ਕੁਝ ਸਿੱਖਣ ਨੂੰ ਮਿਲਦਾ ਜੋ ਸਾਨੂੰ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚੋਂ ਕਦੇ ਵੀ ਸਿੱਖਣ ਨੂੰ ਨਹੀਂ ਮਿਲ ਸਕਦਾ।
ਕਦੇ ਵੀ ਨਹੀਂ ਸਿੱਖਣ ਨੂੰ ਮਿਲਦਾ। ਹਾਂ, ਤੇ ਇਹ ਵੀ ਕਹਿੰਦੇ ਨੇ ਕਿ ਜਦੋਂ ਤੁਹਾਡਾ ਚੰਗਾ ਸਮਾਂ ਵੀ ਆ ਜਾਵੇ ਨਾ, ਤੁਹਾਨੂੰ ਆਪਣਾ ਬੁਰਾ ਸਮਾਂ ਜਿਹੜਾ ਉਹ ਨਹੀਂ ਭੁੱਲਣਾ ਚਾਹੀਦਾ, ਹਨਾ।
ਜੀ
ਬਿਲਕੁਲ ਵੀ ਤੁਹਾਨੂੰ ਨਹੀਂ ਭੁੱਲਣਾ ਚਾਹੀਦਾ ਕਿ ਤੁਸੀਂ ਕਿਵੇਂ ਉਹ ਸਮਾਂ ਹੰਢਾਇਆ ਸੀਗਾ। ਤੇ ਹੁਣ ਇੱਕ ਚੰਗਾ ਜਿਹਾ ਵਿਚਾਰ ਮੈਂ ਵੀ ਸੁਣਾ ਦੇਵਾਂ
ਜ਼ਰੂਰ ਜ਼ਰੂਰ, ਤੁਸੀਂ ਲਾ ਦਿਓ ਸੀਪ।
ਜੀ। ਅੱਛਾ, ਉਹ ਕਹਿੰਦੇ ਨੇ ਕਿ ਬੁਰੇ ਕੰਮ ਦੀ ਸ਼ੁਰੂਆਤ ਜਿੰਨੀ ਵੀ ਸੋਹਣੀ ਹੋਵੇ, ਜਿੰਨੀ ਵੀ ਬਿਹਤਰ ਹੋਵੇ, ਪਰ ਅੰਤ ਜਿਹੜਾ ਉਹ ਬੁਰਾ ਹੀ ਹੁੰਦਾ ਹੈ।
ਦੇਖੋ, ਅੰਤ ਬੁਰੇ ਦਾ ਬੁਰਾ, ਇਹ ਸਾਡੇ ਸਿਆਣੇ ਨੇ ਕਿਹਾ।
ਜੀ।
ਸੋ ਭਾਈ ਜਿੰਨਾ ਵੀ ਆਪਾਂ ਕੋਸ਼ਿਸ਼ ਕਰੀਏ ਚੰਗਾ ਕਰੀਏ, ਚੰਗਾ ਕਰਕੇ ਹੀ ਅਸੀਂ ਚੰਗਿਆਈ ਪੈਦਾ ਕਰਾਂਗੇ।
ਹੂੰ ਹੂੰ ਹੂੰ,
ਔਰ ਚੰਗਿਆਈ ਜਿਹੜੀ ਹੈ, ਦੇਖੋ ਇੱਥੇ ਨਾਲ ਇੱਕ ਹੋਰ ਗੱਲ ਕਰ ਲਈਏ ਆਪਾਂ ਕਿ ਤੁਸੀਂ ਦੁਨੀਆ ਨੂੰ ਜੋ ਵੀ ਦਓਗੇ ਉਹ ਤੁਹਾਨੂੰ ਦੁੱਗਣਾ ਹੋ ਕੇ ਮਿਲਣਾ।
ਹਾਂਜੀ। ਹੂੰ, ਜੀ, ਬਿਲਕੁਲ ਬਿਲਕੁਲ ਜੀ, ਅਪਮਾਨ ਦੇ ਕੇ ਦੇਖ।
ਪਿਆਰ ਦੇ ਕੇ ਦੇਖ ਲਓ, ਸਨਮਾਨ ਦੇ ਕੇ ਦੇਖ ਲਓ, ਅਪਮਾਨ ਦੇ ਕੇ ਦੇਖ ਲਓ, ਜੋ ਦਓਗੇ ਉਹੀ ਲਓਗੇ।
ਬਿਲਕੁਲ ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ। ਤਾਂ ਸਵੇਰ ਦੀ ਸ਼ੁਰੂਆਤ ਤਾਂ ਹੋ ਚੁੱਕੀ ਹੈ, ਹੁਣ ਸਿਹਤ ਦੇ ਨਾਲ ਜੁੜੀਆਂ ਹੋਈਆਂ ਕੁਝ ਗੱਲਾਂ ਕਰ ਲਈਏ।
ਬਿਲਕੁਲ ਕਰਨੀਆਂ ਚਾਹੀਦੀਆਂ। ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਦੇ ਵਿੱਚ ਮੈਂ ਆ ਦੇਖ ਰਹੇ ਹਾਂ ਬਰਸਾਤ ਦਾ ਮੌਸਮ ਹੈ।
ਜੀ।
ਬਰਸਾਤ ਦੇ ਮੌਸਮ ਦੇ ਵਿੱਚ ਅੱਜ ਬਹੁਤ ਵੱਡੇ ਪੱਧਰ ਤੇ ਕੇਸ ਜਿਹੜੇ ਸਾਹਮਣੇ ਆ ਰਹੇ ਆ, ਉਹ ਆਈ ਫਲੂ ਦੇ ਆ ਰਹੇ ਆ।
ਆ ਰਹੇ ਨੇ, ਬਿਲਕੁਲ।
ਬਹੁਤ ਜ਼ਿਆਦਾ ਲੋਕਾਂ ਦੀਆਂ ਅੱਖਾਂ ਖਰਾਬ ਹੋ ਰਹੀਆਂ, ਲੋਕੀ ਇੱਕ ਦੂਸਰੇ ਤੋਂ ਉਹ ਲਾਗ ਲੈ ਲੈ ਕੇ ਆਪਣੀਆਂ ਅੱਖਾਂ ਖਰਾਬ ਕਰ ਰਹੇ। ਔਰ ਇਹ ਵੈਸੇ ਤਾਂ ਕੋਈ ਐਡੀ ਕੋਈ ਖਤਰਨਾਕ ਬਿਮਾਰੀ ਨਹੀਂ, ਪਰ ਜੇਕਰ ਇਹਨੂੰ ਅਸੀਂ ਸੀਰੀਅਸਲੀ ਨਹੀਂ ਲੈਂਦੇ ਤਾਂ ਇਹ ਖਤਰਨਾਕ ਵੀ ਹੋ ਸਕਦੀ ਹੈ।
ਹੋ ਸਕਦੀ ਹੈ।
ਇਸ ਕਰਕੇ ਇਹਦੇ ਬਾਬਤ ਸਾਨੂੰ ਬਹੁਤ ਸਾਰੇ ਕੁਝ ਐਸੇ ਹੈਗੇ ਸਾਵਧਾਨੀਆਂ ਜਿਹੜੀਆਂ ਉਹ ਵਰਤ ਲੈਣੀਆਂ ਚਾਹੀਦੀਆਂ, ਉਪਾਅ ਜਿਹੜੇ ਆ ਉਹ ਕਰ ਲੈਣੇ ਚਾਹੀਦੇ ਆ।
ਜੀ।
ਜੇਕਰ ਕਿਸੇ ਨੂੰ ਕੋਈ ਇਹ ਅੱਖ ਦੀ ਬਿਮਾਰੀ ਹੈਗੀ ਆ ਤਾਂ ਉਹਦੇ ਕੋਲ ਨਾ ਜਾਓ, ਉਹਦੀ ਅੱਖ ਦਾ ਪਾਣੀ, ਉਹਦੇ ਹੱਥਾਂ ਦਾ ਸਪਰਸ਼ ਜਿਹੜਾ ਉਹ ਤੁਹਾਨੂੰ ਨਾ ਲੱਗੇ, ਉਹਦਾ ਤੌਲੀਆ ਨਾ ਵਰਤੋ, ਉਹਦਾ ਰੁਮਾਲ ਨਾ ਵਰਤੋ, ਉਹਦੇ ਕੋਲ ਵੀ ਘੱਟੋ ਘੱਟ 3 ਫੁੱਟ ਦੀ ਦੂਰੀ ਬਣਾ ਕੇ ਖੜੇ ਹੋਵੋ, ਸੈਨੀਟਾਈਜ਼ਰ ਦੇ ਨਾਲ ਹੱਥ ਇਸਤੇਮਾਲ ਕਰੋ।
ਹੂੰ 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 ਹੂੰ
ਜੇਕਰ ਤੁਸੀਂ ਦਫ਼ਤਰਾਂ ਦੇ ਵਿੱਚ ਜਾਂਦੇ ਆ, ਜੇਕਰ ਤੁਸੀਂ ਕਿਤੇ ਕਾਲਜ ਸਕੂਲੇ ਪੜ੍ਹਨ ਜਾਂਦੇ ਆ ਜਾਂ ਫਿਰ ਕਿਤੇ ਹੋਰ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਜਾਂਦੇ ਆ, ਤੇ ਤੁਹਾਨੂੰ ਖਾਸ ਤੌਰ ਤੇ ਇਹ ਇਹਤਿਆਤ ਵਰਤਣੇ ਪੈਣਗੇ।
ਹੂੰ ਹੂੰ
ਔਰ ਨਾਲ ਦੀ ਨਾਲ ਐਨਕ ਲਗਾ ਕੇ ਰੱਖੋ, ਕਿਉਂਕਿ ਇਹ ਧੂੜ ਤੋਂ, ਮਿੱਟੀ ਤੋਂ ਜਿਹੜੀ ਹਵਾ ਦੇ ਵਿੱਚ ਉੱਡ ਕੇ ਸਾਡੀਆਂ ਅੱਖਾਂ ਦੇ ਵਿੱਚ ਪੈਂਦੀ ਹੈ, ਇਹ ਉਹਦੇ ਤੋਂ ਬਿਮਾਰੀ ਹੁੰਦੀ ਹੈ।
ਐਨਕ, ਬਿਲਕੁਲ। ਹੂੰ ਹੂੰ ਹੂੰ
ਸੋ ਜੇਕਰ ਤੁਸੀਂ ਐਨਕ ਲਗਾਈ ਹੋਊਗੀ, ਔਰ ਐਨਕ ਵੀ ਕਿਹੜੀ ਟੌ ਟੱਪੇ ਵਾਲੀ ਨਹੀਂ, ਐਨਕ ਉਹ ਜਿਹੜੀ ਤੁਹਾਡੀ ਅੱਖ ਨੂੰ ਪੂਰੀ ਤਰ੍ਹਾਂ ਦੇ ਨਾਲ ਕਵਰ ਕਰਕੇ ਰੱਖਦੀ ਆ ਸਾਈਡ ਤੋਂ, ਔਰ ਆਮ ਤੌਰ ਤੇ ਲੋਕ ਉਹਨੂੰ ਵੈਲਡਿੰਗ ਵਾਲੀ ਐਨਕ ਵੀ ਕਹਿੰਦੇ ਆ, ਹਨਾ।
ਹੂੰ ਜੀ, ਕਵਰ ਕਰ ਲੈ, ਐਨਕ ਕਹਿ ਦਿੰਦੇ ਨੇ।
ਸੋ ਉਹ ਪਹਿਲਾਂ ਹੀ ਉਸ ਤਰ੍ਹਾਂ ਦੀਆਂ ਅੱਜ ਕੱਲ੍ਹ ਫੈਂਸੀ ਬਹੁਤ ਆਉਂਦੀਆਂ ਜਿਹੜੀਆਂ ਤੁਹਾਡੀਆਂ ਅੱਖ ਨੂੰ ਕਵਰ ਕਰ ਲੈਂਦੀਆਂ, ਉੱਦਾਂ ਦੀ ਐਨਕ ਲਗਾ ਕੇ ਰੱਖੋ ਤੇ ਆਪਣਾ ਬਚਾਅ ਰੱਖੋ, ਦੂਸਰੇ ਨੂੰ ਬਚਾ ਕੇ ਰੱਖੋ।
ਆਉਂਦੀਆਂ ਨੇ, ਬਿਲਕੁਲ। ਜੀ, ਬਿਲਕੁਲ। ਅੱਛਾ, ਸਿਹਤ ਦੇ ਨਾਲ ਜੁੜੀਆਂ ਹੋਈਆਂ ਅਸੀਂ ਹਰ ਪ੍ਰੋਗਰਾਮ ਦੇ ਵਿੱਚ ਗੱਲਾਂ ਕਰਦੇ ਹਾਂ ਤੇ ਅਸੀਂ ਪਿਛਲੇ ਪ੍ਰੋਗਰਾਮ ਦੇ ਵਿੱਚ ਇਹ ਵੀ ਕਿਹਾ ਸੀ ਕਿ ਲੋਕਾਂ ਨੂੰ ਆਪਣੇ ਆਪ ਨੂੰ ਹਾਈਡਰੇਟ ਰੱਖਣਾ ਚਾਹੀਦਾ ਹੈ, ਹਨਾ, ਕਿਉਂਕਿ ਗਰਮੀਆਂ ਦਾ ਮੌਸਮ ਹੈ।
ਹੂੰ
ਪਰ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜਾ ਬਹੁਤ ਜ਼ਿਆਦਾ ਪਾਣੀ ਪੀ ਲੈਂਦੇ ਨੇ।
ਜੀ।
ਹੁਣ ਮੈਂ ਤੁਹਾਨੂੰ ਇੱਕ ਹੋਰ ਇਸ ਦੇ ਨਾਲ ਜੁੜੀ ਹੋਈ ਘਟਨਾ ਦੱਸਦੀ ਹਾਂ। ਇੱਕ ਕੈਨੇਡੀਅਨ ਟਿਕਟੋਕਰ ਸੀਗੀ, ਉਸਨੇ ਇੱਕ ਦਿਨ ਦੇ ਵਿੱਚ 4 ਲੀਟਰ ਪਾਣੀ ਪੀਤਾ, ਕੁੱਲ 70 ਦਿਨਾਂ ਤੋਂ ਵੱਧ ਲਗਾਤਾਰ ਉਸਨੇ 4 ਲੀਟਰ ਪਾਣੀ ਪੀਤਾ, ਪਰ ਬਾਅਦ ਦੇ ਵਿੱਚ ਉਹ ਹਸਪਤਾਲ ਪਹੁੰਚ ਗਈ ਜ਼ਿਆਦਾ ਪਾਣੀ ਪੀਣ ਕਰਕੇ।
ਹੂੰ ਹੂੰ ਹੂੰ
ਤਾਂ ਜ਼ਿਆਦਾ ਪਾਣੀ ਵੀ ਨਹੀਂ ਪੀਣਾ ਚਾਹੀਦਾ, ਹਨਾ।
ਜੀ। ਇਹ ਆਮ ਤੌਰ ਤੇ ਹੈ ਨਾ ਜੀ, ਇਹ ਲੋਕ ਕਹਿੰਦੇ ਆ ਕਿ ਤੁਸੀਂ 8-10 ਲੀਟਰ ਪਾਣੀ ਪੀ ਲਓ ਦਿਹਾੜੀ ਦੇ ਵਿੱਚ, ਹਨਾ, ਇੱਕ ਦਿਨ ਦੇ ਵਿੱਚ।
ਜੀ। ਹੂੰ ਜੀ, ਇੱਕ ਦਿਨ ਦੇ ਵਿੱਚ। ਹੂੰ
ਦੇਖੋ, ਇਹ ਆਪਣੇ ਡਾਕਟਰ ਦੇ ਨਾਲ ਵੀ ਸਲਾਹ ਕਰੋ ਕਿ ਤੁਹਾਡੀਆਂ ਕਿਡਨੀਆਂ ਕੀ ਇੰਨਾ ਪਾਣੀ ਸਹਾਰ ਸਕਦੀਆਂ।
ਜੀ ਜੀ।
ਕਈ ਵਾਰ ਤਾਂ ਇਹ ਹੁੰਦਾ ਕਿ ਤੁਹਾਨੂੰ ਪਾਣੀ ਦੀ ਲੋੜ ਹੀ ਨਹੀਂ ਹੁੰਦੀ, ਤੇ ਕਈ ਵਾਰ ਇਹ ਹੁੰਦਾ ਕਿ ਤੁਹਾਨੂੰ ਪਾਣੀ ਦੀ ਲੋੜ ਬਹੁਤ ਹੁੰਦੀ ਹੈ।
ਹੂੰ ਬਹੁਤ ਹੁੰਦੀ ਹੈ।
ਸਾਨੂੰ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਹੀ ਜੋ ਕੰਮ ਕਰਨਾ ਚਾਹੀਦਾ ਇਹ ਚਾਹੀਦਾ, ਨਹੀਂ ਤਾਂ ਇਹ ਨਾ ਹੋਵੇ ਕਿ ਤੁਸੀਂ ਕਿਤੇ ਗੂਗਲ ਤੋਂ ਦੇਖ ਕੇ, ਕਿਤੇ YouTube ਤੋਂ ਦੇਖ ਕੇ, ਕਿਤੇ ਸੋਸ਼ਲ ਮੀਡੀਆ ਤੋਂ ਦੇਖ ਕੇ ਤੁਸੀਂ ਆਪ ਹੀ ਖੁਦ ਹੀ ਡਾਕਟਰ ਬਣ ਜਾਓ।
ਹੂੰ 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 ਹੂੰ
ਕਈ ਵਾਰ ਨਸੀਹਤ ਜਿਹੜੀ ਫਜ਼ੀਹਤ ਬਣ ਜਾਂਦੀ ਹੈ।
ਬਿਲਕੁਲ। ਜਿਹੜੇ ਡਾਕਟਰ ਨੇ, ਜਿਹੜੇ ਮਾਹਰ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਤਾਂ ਬਾਲਗ ਨੇ, ਹਨਾ, ਉਹ ਗਰਮੀਆਂ ਦੇ ਵਿੱਚ ਪਾਣੀ ਜਿਹੜਾ ਹੈ ਉਹ 1.5 ਤੋਂ 2.5 ਲੀਟਰ ਤੱਕ ਪੀ ਸਕਦੇ ਨੇ ਆਮ ਕਰਕੇ।
ਹੂੰ ਜੀ ਜੀ
ਪਰ ਜੇਕਰ ਗਰਮੀਆਂ ਦਾ ਮੌਸਮ ਹੈਗਾ, ਬਹੁਤ ਜ਼ਿਆਦਾ ਗਰਮੀਆਂ ਹੈਗੀਆਂ ਨੇ, ਤਾਂ ਫਿਰ 3 ਲੀਟਰ ਤੱਕ ਪਾਣੀ ਤੁਸੀਂ ਪੀਓ, ਪਰ ਇਸ ਤੋਂ ਵੱਧ ਨਾ ਪੀਓ ਤੇ ਆਪਣੀ ਸਿਹਤ ਦੇ ਨਾਲ ਨਾ ਖਿਲਵਾੜ ਕਰੋ।
ਬਿਲਕੁਲ ਜੀ। ਸੋ ਐਵੇਂ ਲੋਕਾਂ ਵੱਲੋਂ ਦੇਖ ਦੇਖ ਕੇ ਸੁਣੀਆਂ ਗੱਲਾਂ ਕਰਕੇ ਉਹਦੇ ਉੱਪਰ ਐਵੇਂ ਅਮਲ ਨਾ ਕਰੋ। ਜਿਹੜੀ ਵੀ ਗੱਲ ਹੈਗੀ ਆ ਉਹ ਆਪਣੇ ਡਾਕਟਰ ਦੇ ਨਾਲ ਸਲਾਹ ਕਰਕੇ ਫੇਰ ਹੀ ਕੋਈ ਡਿਸੀਜਨ ਲਿਓ।
ਡਾਕਟਰਾਂ ਨੇ ਇਹੀ ਇਸ ਦਾ ਕਾਰਨ ਦੱਸਿਆ ਹੈ ਕਿ ਤੁਹਾਡੇ ਖੂਨ ਦੇ ਵਿੱਚ ਨਾ ਸੋਡੀਅਮ ਦੀ ਕਮੀ ਹੋ ਜਾਂਦੀ ਹੈ, ਹਨਾ, ਤੇ ਫਿਰ ਇਸ ਕਰਕੇ ਤੁਹਾਡੇ ਦਿਮਾਗ ਦੇ ਵਿੱਚ ਵੀ ਗੜਬੜੀ ਹੋ ਸਕਦੀ ਹੈ, ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਸਿਹਤ ਸਮੱਸਿਆਵਾਂ ਆ ਸਕਦੀਆਂ।
ਜੀ
ਇਸ ਕਰਕੇ ਸਿਰਫ 3 ਲੀਟਰ ਤੱਕ ਪਾਣੀ ਪੀਓ ਜੇਕਰ ਗਰਮੀਆਂ ਦਾ ਮੌਸਮ ਹੈ, ਉਸ ਤੋਂ ਬਾਅਦ ਪਾਣੀ ਨਾ ਪੀਓ।
ਬਿਲਕੁਲ ਜੀ। ਸੋ ਇਹ ਹਿਨਾ ਡਾਕਟਰ ਦੇ ਤੁਸੀਂ ਆਪਣੇ ਵਿਚਾਰ ਸੁਣ ਲਏ ਆ, ਤੇ ਜਿੱਦਾਂ ਇਹ ਕਹਿੰਦੀ ਭਾਈ ਉੱਦਾਂ ਮੰਨਣਾ ਚਾਹੀਦਾ।
<laughs> ਜੀ। ਜੀ।
ਤੇ ਚੰਗੀ ਗੱਲ ਹੋਵੇ, ਜਿਹੜਾ ਮਰਜ਼ੀ ਹੋਵੇ, ਜਿਸ ਮਰਜ਼ੀ ਉਮਰ ਦੇ ਵਿੱਚ ਤੁਹਾਨੂੰ ਕੋਈ ਸਲਾਹ ਦੇ ਦੇਵੇ, ਚੰਗੀ ਸਲਾਹ ਨੂੰ ਮੰਨ ਲੈਣਾ ਚਾਹੀਦਾ, ਮਾੜੀ ਸਲਾਹ ਨੂੰ ਉੱਥੇ ਹੀ ਛੱਡ ਦੇਣਾ ਚਾਹੀਦਾ।
ਹੂੰ। ਬਿਲਕੁਲ। ਅੱਛਾ, ਹੁਣ ਅੱਜ ਮੇਰੇ ਤੋਂ ਤਾਂ ਕੋਈ ਕਹਾਣੀ ਨਹੀਂ ਹੈਗੀ, ਤੁਹਾਨੂੰ ਹੀ ਸੁਣਾਉਣੀ ਪੈਣੀ ਹੈ।
ਲਓ ਜੀ, ਇਹ ਤਾਂ ਕਹਾਣੀ ਪੈ ਗਈ ਹੁਣ।
<laughs> ਜੀ।
ਕਹਾਣੀ ਬੀਰਬਲ ਬਾਰੇ ਜਾਣਦੇ ਆ?
ਹਾਂਜੀ।
ਅਕਬਰ ਬੀਰਬਲ, ਬਹੁਤ ਸਾਰੀਆਂ ਕਹਾਣੀਆਂ ਪੜ੍ਹੀਆਂ ਹੋਣੀਆਂ, ਉਹਨਾਂ ਦੀ ਕਹਾਣੀ ਸੁਣਾਉਣਾ ਅੱਜ।
ਬਿਲਕੁਲ, ਬਹੁਤ ਸਾਰੀਆਂ ਜੀ। ਠੀਕ ਹੈ, ਸੁਣਾਓ।
ਉਹਨਾਂ ਦਾ ਨਾ ਦਰਬਾਰ ਲੱਗਾ ਅਕਬਰ ਦਾ।
ਠੀਕ ਹੈ।
ਉਸ ਦਰਬਾਰ ਦੇ ਵਿੱਚ ਕੋਈ ਉਹਨਾਂ ਨੇ ਫੈਸਲਾ ਕਰਨਾ ਸੀ। ਫੈਸਲਾ ਕਰਨਾ ਸੀ ਤਾਂ ਸਾਰੇ ਲੋਕੀ ਆਪੋ ਆਪਣੇ ਵਿਚਾਰ ਦੇ ਰਹੇ ਸੀਗੇ।
ਠੀਕ ਹੈ।
ਅਕਬਰ ਬੜਾ ਪਰੇਸ਼ਾਨ ਹੋਇਆ, ਕਹਿੰਦਾ ਯਾਰ ਇਹਨਾਂ ਲੋਕਾਂ ਦੀ ਕਿਸੇ ਵਿਚਾਰ ਦੇ ਉੱਪਰ ਕੋਈ ਇੱਕਮਤ ਹੁੰਦੀ ਹੈ?
ਅੱਛਾ। ਹੂੰ।
ਕੋਈ ਮੁੱਦਾ ਐਸਾ ਹੈਗਾ ਕਿ ਜਿਹਦੇ ਉੱਤੇ ਸਾਰੇ ਜਣੇ ਇੱਕੋ ਜਿਹਾ ਸੋਚਦੇ ਹੋਣ?
ਅੱਛਾ।
ਬੀਰਬਲ ਕਹਿੰਦੇ ਹਾਂਜੀ ਹੁੰਦਾ ਜੀ।
ਅੱਛਾ।
ਕਹਿੰਦਾ ਅੱਛਾ ਬੀਰਬਲ, ਇੱਦਾਂ ਹੋ ਸਕਦਾ?
ਹੂੰ।
ਕਹਿੰਦੇ ਹਾਂਜੀ। ਉਸ ਵੇਲੇ ਰਾਜੇ ਨੇ ਗੱਲ ਆਈ ਗਈ ਕਰ ਦਿੱਤੀ। ਦੂਸਰੇ ਦਿਨ ਸਵੇਰੇ ਸਵੇਰੇ ਜਦੋਂ ਨਿਕਲੇ ਤੇ ਉਹਨਾਂ ਨੇ ਪੁੱਛਿਆ, ਕਹਿੰਦੇ ਬੀਰਬਲ ਕੱਲ੍ਹ ਤੂੰ ਇਹ ਗੱਲ ਕਹਿ ਰਿਹਾ ਸੀਗਾ ਵੀ ਸਾਰੇ ਜਣੇ ਇੱਕਮਤ ਹੋ ਸਕਦੇ ਆ, ਯਾਰ ਮੈਂ ਨਹੀਂ ਮੰਨਦਾ ਕਿ ਦੁਨੀਆ ਦੇ ਵਿੱਚ ਕਦੇ ਇਸ ਤਰ੍ਹਾਂ ਹੋ ਸਕਦਾ।
ਹੋ ਸਕਦੇ ਨੇ। ਹੂੰ।
ਕਹਿੰਦਾ ਜੀ ਹੋ ਸਕਦੇ।
ਹੂੰ। ਅੱਛਾ।
ਕਹਿੰਦਾ ਅੱਛਾ ਉਹ ਕਿਵੇਂ? ਕਹਿੰਦਾ ਤੁਸੀਂ ਅਨਾਉਂਸਮੈਂਟ ਕਰੋ, ਇੱਕ ਮੁਨਾਦੀ ਕਰਵਾ ਦਿਓ ਕਿ ਆਪਣਾ ਜਿਹੜਾ ਰਾਜ ਦਾ ਆਪਣਾ ਸ਼ਾਹੀ ਖੂਹ ਆ ਉਹਦੇ ਵਿੱਚ ਸਾਰੇ ਜਣੇ ਲਿਆ ਕੇ ਨਾ ਇੱਕ ਇੱਕ ਗਾਗਰ ਦੁੱਧ ਦੀ ਪਾਉਣ ਤੇ ਆਪਣਾ ਖੂਹ ਜਿਹੜਾ ਆ ਨਾ ਉਹ ਦੁੱਧ ਨਾਲ ਭਰ ਜਾਊਗਾ।
ਅੱਛਾ। ਹੂੰ। ਅੱਛਾ। ਅੱਛਾ।
ਕਹਿੰਦਾ ਅੱਛਾ। ਕਹਿੰਦਾ ਫੇਰ? ਕਹਿੰਦਾ ਕਰਕੇ ਦੇਖ ਲਓ।
ਅੱਛਾ।
ਕਹਿੰਦਾ ਓਕੇ। ਉਹਨਾਂ ਨੇ ਕਰ ਦਿੱਤੀ ਮੁਨਾਦੀ ਕਿ ਭਾਈ ਸਾਰੇ ਰਾਜ ਦੇ ਬੰਦੇ ਇਹਦੇ ਵਿੱਚ ਇੱਕ ਇੱਕ ਗਾਗਰ ਦੁੱਧ ਦੀ ਪਾਉਣਗੇ ਤੇ ਪੂਰਨਮਾਸ਼ੀ ਤੱਕ ਆਪਣਾ ਜਿਹੜਾ ਖੂਹ ਹੈ ਇਹ ਦੁੱਧ ਨਾਲ ਭਰ ਜਾਊਗਾ।
ਹੂੰ। ਉਹ ਭਰ ਜਾਣਾ। ਹੂੰ।
ਲਓ ਜੀ ਹੋ ਗਈ ਮੁਨਾਦੀ, ਸਾਰਾ ਕੁਝ ਲੋਕੀ ਲੈਣਾ ਬਣਾ ਬਣਾ ਕੇ ਪਾਉਣ ਲੱਗ ਪਏ, ਗਾਗਰਾਂ ਚੱਕ ਚੱਕ ਕੇ ਸਿਰ ਤੇ।
ਹੂੰ।
ਤੇ ਜਦੋਂ ਪੂਰਨਮਾਸ਼ੀ ਆਈ ਤੇ ਅਕਬਰ ਨੇ ਪੁੱਛਿਆ ਬੀਰਬਲ ਨੂੰ, ਕਹਿੰਦੇ ਵੀ ਕਿੱਦਾਂ ਖੂਹ ਭਰ ਗਿਆ ਹੋਊਗਾ?
ਹੂੰ।
ਕਹਿੰਦੇ ਹਾਂਜੀ ਆ ਜਾਓ ਦੇਖ ਲੈਂਦੇ ਹਾਂ।
ਦੇਖ ਲੈਂਦੇ ਆ।
ਜਦੋਂ ਆਣ ਕੇ ਦੇਖਿਆ ਉਹਨਾਂ ਨੇ ਤੇ ਖੂਹ ਪਾਣੀ ਦੇ ਨਾਲ ਭਰਿਆ ਪਿਆ।
ਪਾਣੀ ਦੇ ਨਾਲ ਭਰਿਆ ਹੋਇਆ।
ਉਹ ਕਹਿੰਦਾ ਯਾਰ ਇਹ ਤਾਂ ਆਪਾਂ ਤਾਂ ਦੁੱਧ ਪਵਾਇਆ, ਇਹ ਤਾਂ ਪਾਣੀ ਇੱਥੇ ਤੁਰਿਆ ਫਿਰਦਾ, ਵੀ ਇਹ ਕਿੱਦਾਂ ਹੋ ਗਈ?
ਦੁੱਧ ਪਵਾਇਆ। ਹੂੰ। ਹਾਂ।
ਕਹਿੰਦਾ ਜਨਾਬ ਲੋਕਾਂ ਦੀ ਇੱਕਮਤ ਹੋ ਗਈ। ਕਹਿੰਦਾ ਉਹ ਕਿੱਦਾਂ?
ਹਾਂ।
ਕਹਿੰਦਾ ਉਹ ਕਹਿੰਦੇ ਆ ਵੀ ਕਿਹੜੀ ਗੱਲ ਆ, ਜੇ ਕਿਸੇ ਨੇ ਇੱਕ ਅੱਧੇ ਨੇ ਵੀ ਦੋ ਚਾਰ ਗਾਗਰਾਂ ਪਾਤੀਆਂ ਤੇ ਚਿੱਟਾ ਹੀ ਹੋ ਜਾਣਾ, ਇੱਥੋਂ ਕਿਹੜਾ ਕਦੇ ਪਤਾ ਲੱਗਣਾ ਵੀ ਆਪਾਂ ਦੁੱਧ ਜ਼ਰੂਰ ਖਰਾਬ ਕਰਨਾ, ਆਪਾਂ ਸਾਰਿਆਂ ਨੇ ਪਾਣੀ ਪਾ ਦਿੰਦੇ ਆ।
ਚਿੱਟਾ ਹੀ ਹੋ ਜਾਣਾ। ਪਾਣੀ ਪਾ ਦਿੰਦੇ ਆ।
ਤੇ ਨਾ ਸਾਰਿਆਂ ਨੇ ਇੱਕਮਤ ਕਰ ਲਈ ਕਿ ਆਪਾਂ ਹੁਣ ਇਹਦੇ ਵਿੱਚ ਪਾਣੀ ਹੀ ਪਾਉਣਾ, ਦੁੱਧ ਨਹੀਂ ਪਾਉਣਾ।
ਹੂੰ।
ਤੇ ਤੁਸੀਂ ਦੇਖ ਲਓ ਪਾਣੀ ਦੇ ਨਾਲ ਭਰ ਗਿਆ, ਇਹ ਇੱਕਮਤ ਹੋ ਗਈ।
ਅੱਛਾ। ਅੱਛਾ।
ਸੋ ਕਹਿਣ ਦਾ ਮਤਲਬ ਇਹ ਕਿ ਜਦੋਂ ਸਾਂਝੀ ਮਾਂ ਨੂੰ ਪਿੱਟਣਾ ਹੁੰਦਾ ਉਦੋਂ ਇੱਕਮਤ ਹੀ ਹੁੰਦੀ ਹੈ ਕਿ ਆਹ ਹੀ ਪਿੱਟ ਲਵੇ ਮੈਂ ਨਾ ਪਿੱਟਾਂ।
ਹੂੰ। ਹਾਂ, ਇੱਕ ਬਾਤ ਹੀ ਹੁੰਦੇ ਹੈ, ਮੈਂ ਨਾ ਫਿੱਟ ਹੈ।
ਜਦੋਂ ਕਿਤੇ ਸਾਂਝਾ ਕੰਮ ਕਰਨਾ ਹੁੰਦਾ, ਜਦੋਂ ਕਿਤੇ ਦੇਸ਼ ਦੇ ਭਲੇ ਦੀ ਗੱਲ ਹੁੰਦੀ ਹੈ, ਉਦੋਂ ਸਾਰੇ ਕਹਿੰਦੇ ਸਾਨੂੰ ਕੀ, ਸਰਕਾਰ ਕਰੇ, ਅਸੀਂ ਕੀ ਲੈਣਾ ਦੇਣਾ।
ਜੀ। ਹੂੰ, ਬਿਲਕੁਲ, ਬਿਲਕੁਲ।
ਉਦੋਂ ਲੋਕ ਇੱਕਮਤ ਕਰ ਲੈਂਦੇ ਆ।
ਤਾਂ ਬਹੁਤ ਸੋਹਣੀ ਕਹਾਣੀ ਤੁਸੀਂ ਸੁਣਾਈ ਹੈ ਮੈਨੂੰ। ਤਾਂ ਹਰ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਖਾਸ ਮੁੱਦੇ ਵੀ ਵਿਚਾਰਦੇ ਹਾਂ, ਤੇ ਅੱਜ ਕਿਹੜੇ ਖਾਸ ਮੁੱਦੇ ਤੇ ਸਾਨੂੰ ਜਾਣੂ ਕਰਵਾਓਗੇ?
ਜੀ ਦੇਖੋ, ਸਾਡਾ ਇਹ ਸਾਰਿਆਂ ਦਾ ਗੱਲਬਾਤ ਦਾ ਵਿਸ਼ਾ ਬਣਿਆ ਹੋਇਆ ਅੱਜ ਸਾਡੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਚੱਲਣ ਚੱਲਿਆ ਹੋਇਆ, ਜੋ ਨੌਜਵਾਨ ਗੱਭਰੂ ਜਿਹੜੇ ਆ ਉਹ ਨਸ਼ੇ ਕਰ ਰਹੇ ਆ, ਇੱਥੋਂ ਤੱਕ ਕਿ ਇਹ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਕੁੜੀਆਂ ਵੀ ਪਿੱਛੇ ਨਹੀਂ।
ਹਾਂਜੀ, ਬਿਲਕੁਲ।
ਇਸ ਨਸ਼ਿਆਂ ਦੇ ਵਗਦੇ ਹੋਏ ਦਰਿਆ ਦੇ ਬਾਬਤ ਆਪਾਂ ਗੱਲ ਕਰੀਏ, ਜੇਕਰ ਆਪਾਂ ਆਪਣੀ ਸੋਚ ਨੂੰ ਲੈ ਕੇ ਚੱਲੀਏ ਬਹੁਤ ਪਿੱਛਾਂ, ਤੇ ਨਸ਼ੇ ਕੋਈ ਸਾਡੇ ਲਈ ਕੋਈ ਓਪਰੇ ਨਹੀਂ ਹੈ।
ਹੂੰ ਹੂੰ ਹੂੰ।
ਇਹ ਨਹੀਂ ਵੀ ਨਸ਼ਾ ਸਾਡੇ ਸਮਾਜ ਦੇ ਵਿੱਚੋਂ ਹੁੰਦਾ ਹੀ ਨਹੀਂ ਸੀ ਕਦੇ, ਸ਼ੁਰੂ ਤੋਂ ਹੀ ਹੁੰਦਾ ਰਿਹਾ।
ਹੁੰਦਾ ਹੀ ਨਹੀਂ ਸੀ। ਹੂੰ
ਕਦੇ ਅਫੀਮ ਹੋ ਗਈ, ਕਦੇ ਡੋਡੇ ਹੋ ਗਏ, ਤੇ ਫਿਰ ਸ਼ਰਾਬ ਆ ਗਈ।
ਹੂੰ। ਸ਼ਰਾਬ।
ਅਫੀਮ ਤੇ ਡੋਡਿਆਂ ਨੂੰ ਖਤਮ ਕਰਨ ਦੇ ਵਾਸਤੇ ਸਬਸਟੀਚਿਊਟ ਜਿਹੜਾ ਲੱਭਿਆ ਸੀ, ਉਹ ਸਰਕਾਰ ਨੇ ਸ਼ਰਾਬ ਦਾ ਲੱਭ ਲਿਆ।
ਸ਼ਰਾਬ ਦਾ।
ਅਫੀਮ ਤੇ ਡੋਡੇ ਕਿਸੇ ਸਮੇਂ ਦੇ ਵਿੱਚ ਕੋਈ ਬਿਮਾਰਾਂ ਨੂੰ ਦਿੱਤੇ ਜਾਂਦੇ ਹੁੰਦੇ ਸੀਗੇ। ਕੁਦਰਤੀ ਨਸ਼ਾ ਸੀਗਾ, ਬਹੁਤੇ ਲੋਕਾਂ ਨੂੰ ਉਹ ਮਾਰ ਨਹੀਂ ਸੀ ਮਾਰਦਾ, ਤੇ ਕੰਮ ਲੋਕ ਕਹਿੰਦੇ ਉਹ ਖਾ ਕੇ ਫਿਰ ਕਰਿਆ ਕਰਦੇ ਸੀ ਕਿ ਜਿਹੜੇ ਸਿਆਣੀ ਉਮਰ ਦੇ ਲੋਕ ਸੀ, ਜਿਹਨਾਂ ਨੂੰ ਕੋਈ ਸਮੱਸਿਆ ਹੁੰਦੀ ਸੀ, ਉਹ ਲੋਕ ਨਸ਼ਾ ਕਰਦੇ ਹੁੰਦੇ ਸੀਗੇ।
ਅੱਛਾ।
ਨਸ਼ਾ ਪਰ ਕੋਈ ਵੀ ਚੰਗਾ ਨਹੀਂ। ਉਸ ਤੋਂ ਬਾਅਦ ਉਸ ਨਸ਼ੇ ਦਾ ਤੋੜ ਸਰਕਾਰ ਨੇ ਲੱਭਿਆ ਤੇ ਅਫੀਮ ਤੇ ਡੋਡਿਆਂ ਦੀ ਖੇਤੀ ਜਿਹੜੀ ਆ ਉਹ ਬੰਦ ਹੋ ਗਈ, ਪੋਸਤ ਦੀ ਖੇਤੀ ਬੰਦ ਹੋ ਗਈ।
ਹੂੰ।
ਫਿਰ ਸ਼ਰਾਬ ਆ ਗਈ ਬਾਜ਼ਾਰ ਦੇ ਵਿੱਚ, ਲੋਕ ਇੱਧਰ ਨੂੰ ਹੋ ਤੁਰੇ।
ਸ਼ਰਾਬ ਆ ਗਈ। ਹੂੰ
ਸ਼ਰਾਬ ਪੀ ਕੇ ਮੂੰਹ ਦੇ ਵਿੱਚ ਹਵਾੜ ਆਉਂਦੀ ਸੀਗੀ।
ਹੂੰ
ਇਹ ਨਸ਼ਾ ਜਿਹੜਾ ਸੀਗਾ ਨਾ, ਇਹ ਵੀ ਬਜ਼ੁਰਗਾਂ ਦੇ ਵਾਸਤੇ ਸੀਗਾ ਕਿ ਬਜ਼ੁਰਗ ਕਿਸੇ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹਨੂੰ ਕਹਿੰਦੇ ਚੱਲ ਸ਼ਰਾਬ ਪਿਲਾ ਦਿਓ, ਇਹ ਸਾਰੀ ਰਾਤ ਸੁੱਤਾ ਰਹੂਗਾ।
ਹੂੰ
ਤੇ ਜਾਂ ਫਿਰ ਉਹ ਲੋਕ ਕਿ ਜਿਹੜੇ ਕੋਈ 40 ਤੋਂ 45 ਸਾਲ ਤੋਂ ਉੱਪਰ ਦੇ ਸੀਗੇ, ਉਹ ਖੇਤਾਂ ਦੇ ਵਿੱਚ ਜਦੋਂ ਕੰਮ ਕਰਨਾ ਹੈ, ਉਹਨਾਂ ਨੇ ਕੋਈ ਕਣਕਾਂ ਗਾਹੁਣੀਆਂ ਜਾਂ ਫਿਰ ਕੁਝ ਹੋਰ ਕਣਕਾਂ ਵੱਢਣੀਆਂ, ਉਸ ਵੇਲੇ ਉਹਨਾਂ ਨੇ ਪੀ ਕੇ ਤੇ ਉੱਥੇ ਖੂਹ ਤੇ ਸੁੱਤੇ ਰਹਿਣਾ, ਘਰ ਨਹੀਂ ਆਉਣਾ।
ਹੂੰ। ਅੱਛਾ।
ਡਰਦਿਆਂ ਨੇ ਕਿ ਘਰ ਗਏ ਤਾਂ ਪਤਾ ਲੱਗ ਜਾਊਗਾ ਬਾਪੂ ਨੂੰ ਕਿ ਅੱਜ ਸ਼ਰਾਬ ਪੀ ਕੇ ਆਇਆ, ਇਹਦੀ ਕੁੱਤੇ ਖਾਣੀ ਹੋਊਗੀ, ਇਹਦੇ ਗਾਲਾਂ ਪੈਣਗੀਆਂ, ਛਿੱਤਰ ਵੀ ਪੈਣਗੇ।
ਹੂੰ। ਪਤਾ ਲੱਗ ਜੂਗਾ ਸ਼ਰਾਬ ਪੀਤੀ ਹੈ। ਹੂੰ ਹੂੰ
ਫਿਰ ਹੌਲੀ ਹੌਲੀ ਕੀ ਹੋਇਆ ਕਿ ਇਹ ਨਸ਼ਾ ਜਿਹੜਾ ਨਾ, ਜਿਹੜਾ 45-50 ਸਾਲਾਂ ਤੋਂ ਉੱਪਰ ਦੇ ਲੋਕਾਂ ਦੇ ਵਾਸਤੇ ਹੁੰਦਾ ਸੀ ਕਿਸੇ ਸਮੇਂ, ਫਿਰ ਉਹ ਹੌਲੀ ਹੌਲੀ ਉਮਰਾਂ ਘਟਣੀਆਂ ਸ਼ੁਰੂ ਹੋ ਗਈਆਂ ਨਸ਼ੇ ਦੀਆਂ।
ਹੂੰ।
ਨਸ਼ਾ ਫਿਰ ਆ ਗਿਆ 35-35 ਸਾਲਾਂ ਦੇ ਜਵਾਨਾਂ ਦੇ ਕੋਲ।
ਜਵਾਨਾਂ ਦੇ ਕੋਲ। ਹੂੰ।
ਉਸ ਤੋਂ ਬਾਅਦ ਫਿਰ ਨਸ਼ਾ ਜਿਹੜਾ ਆ ਗਿਆ ਸਾਡੇ ਵਿਆਹਾਂ ਸ਼ਾਦੀਆਂ ਦੇ ਵਿੱਚ, ਸਮਾਗਮਾਂ ਦੇ ਵਿੱਚ।
ਬਿਲਕੁਲ। ਹੂੰ
ਜਿਹੜਾ ਨਸ਼ਾ ਪੀ ਕੇ, ਜਿਹੜੀ ਸ਼ਰਾਬ ਪੀ ਕੇ ਲੋਕ ਘਰਾਂ 'ਚ ਨਹੀਂ ਸੀ ਵੜਦੇ ਹੁੰਦੇ, ਅੱਜ ਉਹ ਸ਼ਰਾਬ ਸਾਡੇ ਘਰਾਂ ਦਾ ਸ਼ਿੰਗਾਰ ਬਣ ਗਈ।
ਹੂੰ। ਬਿਲਕੁਲ।
ਘਰਾਂ ਦੇ ਵਿੱਚ ਬਾਰਾਂ ਬਣਨ ਲੱਗ ਪਈਆਂ, ਘਰਾਂ ਦੇ ਵਿੱਚ ਲੋਕੀ ਸ਼ਰਾਬਾਂ ਸਜਾ ਕੇ ਰੱਖਣ ਲੱਗ ਪਏ।
ਹੂੰ। ਬਿਲਕੁਲ।
ਠੀਕ ਹੈ ਨਾ, ਸਾਹਮਣੇ ਲੁਕੋ ਕੇ ਤਾਂ ਬਹੁਤ ਸਾਰੀਆਂ ਚੀਜ਼ਾਂ ਰੱਖ ਲੈਂਦੇ ਆ, ਪਰ ਸ਼ਰਾਬਾਂ ਸਾਹਮਣੇ ਰੱਖਣ ਲੱਗ ਪਏ।
ਹੂੰ। ਸਾਹਮਣੇ ਰੱਖਣ ਲੱਗ ਗਏ।
ਉਹਨਾਂ ਵੱਲ ਦੇਖ ਕੇ ਬੱਚੇ ਵੀ ਆਕਰਸ਼ਿਤ ਹੋਏ।
ਬਿਲਕੁਲ।
ਅੱਜ ਵਿਆਹਾਂ ਸ਼ਾਦੀਆਂ ਦੇ ਵਿੱਚ ਇੱਕੋ ਹੀ ਟੇਬਲ ਤੇ ਬਾਬਾ ਬੈਠਾ ਹੁੰਦਾ, ਨਾਲੇ ਪਿਓ ਬੈਠਾ ਹੁੰਦਾ, ਨਾਲੇ ਪੁੱਤ ਬੈਠਾ ਹੁੰਦਾ, ਬੈਠ ਕੇ ਸ਼ਰਾਬ ਪੀਂਦੇ ਆ।
ਬਿਲਕੁਲ। ਪੁੱਤ ਬੈਠਾ ਹੁੰਦਾ ਹੈ। ਹੂੰ
ਇਹ ਜਿਹੜੀ ਤਹਿਜ਼ੀਬ ਦੇ ਵਿੱਚ ਗਿਰਾਵਟ ਆਈ ਆ, ਇਸੇ ਗਿਰਾਵਟ ਨੇ ਅੱਜ ਨਿਆਣੇ ਜਿਹੜੇ ਮੂੰਹ ਜ਼ੋਰ ਕਰ ਦਿੱਤੇ ਆ।
ਹੂੰ ਹੂੰ
ਅੱਜ ਨਿਆਣੇ ਆਪ ਹੁਦਰੇ ਹੋ ਗਏ। ਔਰ ਇਸ ਤੋਂ ਬਾਅਦ ਹੁਣ ਨਸ਼ੇ ਦੂਸਰੇ ਤੇ ਆ ਗਏ, ਜਿਹਨਾਂ ਨੂੰ ਆਪਾਂ ਸਿੰਥੈਟਿਕ ਨਸ਼ੇ ਵੀ ਕਹਿੰਦੇ ਆ, ਸਮੈਕ ਕਹਿੰਦੇ ਆ, ਚਿੱਟਾ ਕਹਿੰਦੇ ਆ, ਹੈਰੋਇਨ ਕਹਿੰਦੇ ਆ।
ਹੂੰ। ਹਾਂਜੀ। ਹੂੰ
ਔਰ ਇਹਨਾਂ ਨਸ਼ਿਆਂ ਦੇ ਉੱਪਰ ਆ ਕੇ ਕਈ ਟੀਕੇ ਲਾਉਣ ਲੱਗ ਪਏ, ਨਾੜਾਂ ਵਿੰਨ ਲਈਆਂ ਇਹਨਾਂ ਨੇ। ਹੁਣ ਅੱਜ ਲਾਸ਼ਾਂ ਮਿਲਦੀਆਂ ਨੇ ਜਦੋਂ ਟੀਕਿਆਂ ਦੇ ਨਾਲ ਵਿੰਨੀਆਂ, ਤਾਂ ਉਸ ਵੇਲੇ ਸਾਨੂੰ ਲੱਗਦਾ ਕਿ ਯਾਰ ਬਹੁਤ ਵੱਡੀ ਗਲਤੀ ਹੋ ਗਈ ਹੈ।
ਹੂੰ ਬਿਲਕੁਲ।
ਹੁਣ ਵੀ ਜੇਕਰ ਕਿਤੇ ਸੰਭਲ ਜਾਈਏ, ਹੁਣ ਵੀ ਕਿਤੇ ਪਿੱਛੇ ਮੁੜ ਜਾਈਏ ਤਾਂ ਸਾਡਾ ਬਚਾਅ ਹੋ ਸਕਦਾ, ਨਹੀਂ ਤਾਂ ਸਾਡੇ ਕੋਲ ਬਚਣ ਦੇ ਲੱਲ ਹੈ ਨਹੀਂਗੇ
ਬਿਲਕੁਲ ਨਹੀਂ ਹੈਗੇ, ਬਿਲਕੁਲ ਵੀ ਨਹੀਂ ਹੈਗੇ। ਮੈਨੂੰ ਲੱਗਦਾ ਕਿ ਹੁਣ ਸਿਰਫ ਮੁੰਡੇ ਹੀ ਨਹੀਂ, ਹੁਣ ਜਿੱਦਾਂ ਤੁਸੀਂ ਕਿਹਾ ਕਿ ਕੁੜੀਆਂ ਵੀ ਪਿੱਛੇ ਨਹੀਂ ਹੈਗੀਆਂ, ਤੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀ ਕੁੜੀਆਂ ਅਜਿਹੀਆਂ ਨੇ ਜੋ ਨਸ਼ੇ ਕਰਦੀਆਂ ਨੇ।
ਜੀ।
ਹਾਂ, ਘਰੇ ਨਹੀਂ ਦੱਸਦੀਆਂ ਹਨਾ, ਪਰ ਪਤਾ ਤਾਂ ਲੱਗ ਹੀ ਜਾਂਦਾ ਹੈ।
ਦੇਖੋ, ਇਹ ਹੈ ਨਾ, ਇਹ ਨਸ਼ਾ ਹੀ ਐਸਾ ਆ ਕਿ ਜਿਹਦਾ ਪਤਾ ਹੀ ਨਹੀਂ ਲੱਗਦਾ ਵੀ ਜੇਕਰ ਕਿਸੇ ਨੇ ਕੀਤਾ ਵੀ ਹੋਵੇ ਨਾ, ਉਹਦਾ ਪਤਾ ਨਹੀਂ ਲੱਗਦਾ।
ਹੂੰ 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 ਹੂੰ
ਔਰ ਪਤਾ ਉਦੋਂ ਲੱਗਦਾ ਜਦੋਂ ਬੰਦਾ ਆਦੀ ਹੋ ਗਿਆ ਹੁੰਦਾ, ਉਸ ਵੇਲੇ ਗੱਲ ਵਿਗੜ ਜਾਂਦੀ ਹੈ, ਫਿਰ ਸਾਂਭੀ ਨਹੀਂ ਜਾਂਦੀ, ਇਕੱਠੀ ਕਰਨੀ ਬੜੀ ਮੁਸ਼ਕਲ ਹੈ।
ਬਿਲਕੁਲ ਬਿਲਕੁਲ, ਗੱਲ ਵਿਗੜ ਜਾਂਦੀ ਹੈ। ਹੂੰ ਹੂੰ
ਦੇਖੋ, ਜਦੋਂ ਤੁਹਾਡਾ ਬੱਚਾ ਜਵਾਨ ਹੋਇਆ ਹੋਵੇ, ਜਦੋਂ ਤੁਹਾਡਾ ਬੱਚਾ ਕਿਤੇ ਕਾਲਜ ਪੜ੍ਹਦਾ ਹੋਵੇ, ਯਾਰਾਂ ਦੋਸਤਾਂ ਦੇ ਵਿੱਚ ਬਹਿਣ ਲੱਗਾ ਹੋਵੇ, ਤਾਂ ਉਹ ਇਹ ਜ਼ਰੂਰ ਦੇਖੋ ਕਿ ਇਹਦੇ ਪਤਾ ਕਿੱਦਾਂ ਲਾਉਣਾ, ਕਿਉਂਕਿ ਇਹਦੀ ਕਿਹੜਾ ਕੋਈ ਸਮੈਲ ਆਉਂਦੀ ਆ।
ਹੂੰ ਬਿਲਕੁਲ। ਹੂੰ
ਇਹਦਾ ਪਤਾ ਇਦਾਂ ਲਾਉਣਾ, ਤੁਹਾਡਾ ਨਿਆਣਾ ਜਿਹੜਾ ਆਪਣੇ ਕਮਰੇ ਦੇ ਵਿੱਚ ਕੁੰਡਾ ਲਾ ਕੇ ਬਹੁਤੀ ਦੇਰ ਇਕੱਲਾ ਤਾਂ ਨਹੀਂ ਬੈਠਦਾ, ਜਦੋਂ ਵਾਸ਼ਰੂਮ ਦੇ ਵਿੱਚ ਜਾਂਦਾ ਉਹ ਜ਼ਿਆਦਾ ਟਾਈਮ ਤਾਂ ਨਹੀਂ ਲਾਉਂਦਾ, ਕਿ ਉਹ ਅੱਧਾ ਅੱਧਾ ਪੌਣਾ ਪੌਣਾ ਘੰਟਾ ਉਹ ਵਾਸ਼ਰੂਮ ਦੇ ਵਿੱਚ ਬੈਠਾ ਤਾਂ ਨਹੀਂ ਰਹਿੰਦਾ, ਉਹ ਕਿਤੇ ਇਕੱਲਾ ਹੀ ਗੱਲਾਂ ਤਾਂ ਨਹੀਂ ਕਰਦਾ, ਉਹਦੀ ਜੇਬ ਦੇ ਵਿੱਚੋਂ ਤੁਹਾਨੂੰ ਕੋਈ ਚੀਜ਼ਾਂ ਤਾਂ ਨਹੀਂ ਮਿਲਦੀਆਂ ਜਿਹਦੇ ਵਿੱਚ ਧੁਆਂਖੇ ਹੋਏ ਸਿੱਕੇ, ਜਿਹਦੇ ਵਿੱਚ ਤੁਹਾਨੂੰ ਰੋਟੀ ਪੈਕ ਕਰਨ ਵਾਲੇ ਜਿਹੜੇ ਰੈਪਰ ਜਿਹੇ ਹੁੰਦੇ ਆ, ਕਿਤੇ ਉਹ ਤਾਂ ਨਹੀਂ ਮਿਲਦੇ ਬਾਥਰੂਮਾਂ ਦੇ ਵਿੱਚੋਂ, ਕਿਤੇ ਤੁਹਾਨੂੰ ਉਹਦੀਆਂ ਜੇਬਾਂ ਦੇ ਵਿੱਚੋਂ ਕੁਛ ਇਸ ਤਰ੍ਹਾਂ ਦਾ ਕੋਈ ਕੂੜੇ ਕਰਕਟ ਵਰਗਾ ਤੁਹਾਨੂੰ ਕੋਈ ਚੀਜ਼ ਤਾਂ ਨਹੀਂ ਮਿਲਦੀ।
ਹੂੰ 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 ਹੂੰ
ਜੇਕਰ ਮਿਲਦੀ ਆ ਤਾਂ ਫਿਰ ਆਪਣੇ ਬੱਚੇ ਦੇ ਉੱਪਰ ਅੱਖ ਰੱਖੋ।
ਬਿਲਕੁਲ।
ਉਹ ਘਰੋਂ ਦੱਸਦਾ ਕਿਤੇ ਹੋ ਰਿਹਾ, ਜਾਂਦਾ ਕਿਤੇ ਹੋ ਰਿਹਾ, ਕਿਤੇ ਇਦਾਂ ਤਾਂ ਨਹੀਂ ਹੁੰਦੀ।
ਜਾਂਦਾ ਕਿਤੇ ਹੋਰ।
ਉਹਦੇ ਸੰਗੀ ਸਾਥੀ ਕਿਹੋ ਜਿਹੇ ਨੇ, ਉੱਤੇ ਅੱਖ ਰੱਖੋ।
ਹੂੰ ਬਿਲਕੁਲ।
ਇਹ ਜ਼ਰੂਰੀ ਨਹੀਂ ਕਿ ਸਰਕਾਰਾਂ ਨੇ ਨਹੀਂ ਇਕੱਲੇ ਇਕੱਲੇ ਐਮਐਲਏ ਨੇ ਆਣ ਕੇ ਤੁਹਾਡੇ ਘਰ ਦੇ ਮੂਹਰੇ ਖੜਨਾ ਜਾਂ ਕਿਸੇ ਪੁਲਿਸ ਵਾਲੇ ਨੇ ਖੜਨਾ, ਆਪ ਵੀ ਉੱਠ ਕੇ ਖੜੇ ਹੋ ਜਾਓ।
ਹੂੰ ਹੂੰ ਹੂੰ
ਸਾਰੀ ਉਮਰ ਜੇ ਪੈਸੇ ਕਮਾਉਣ ਤੇ ਲੱਗੇ ਰਹੇ ਤੇ ਕਹਿੰਦੇ ਨੇ ਕਿ ਵਿੱਚ ਵਲੈਤਾਂ ਆ ਕੇ ਅਸੀਂ ਮੂਲ ਵਿਆਜ ਗਵਾ ਬੈਠੇ, ਡਾਲਰ ਪਾਉਂਡ ਕਰ ਲਏ ਇਕੱਠੇ, ਪਰ ਹੱਥੋਂ ਔਲਾਦ ਗਵਾ ਬੈਠੇ।
ਹੂੰ ਗਵਾ ਬੈਠੇ।
ਔਲਾਦ ਅਸੀਂ ਇੱਥੇ ਵੀ ਗਵਾ ਲਈ ਆ, ਤੇ ਅਸੀਂ ਜੇਕਰ ਉਹਦੇ ਉੱਪਰ ਪੂਰੀ ਤਰ੍ਹਾਂ ਨਾਲ ਪਹਿਰਾ ਦਈਏ, ਕਿਉਂਕਿ ਦੁੱਧ ਬੁੱਧ ਔਰ ਪੁੱਤ ਫੁੱਟਦਿਆਂ ਦਾ ਪਤਾ ਨਹੀਂ ਲੱਗਦਾ।
ਬਿਲਕੁਲ। ਹੂੰ ਨਹੀਂ ਪਤਾ ਲੱਗਦਾ।
ਸੋ ਇਹ ਨਿਗਰਾਨੀ ਚਾਹੁੰਦੇ ਆ, ਇਹ ਨਿਗਰਾਨੀ ਰੱਖੋ ਤੇ ਜਿੰਨੀ ਨਿਗਰਾਨੀ ਰੱਖਾਂਗੇ ਚੰਗੇ ਰਵਾਂਗੇ।
ਬਿਲਕੁਲ।
ਉਹਨਾਂ ਦੇ ਨਾਲ ਮਿੱਤਰਤਾ ਵਾਲਾ ਵਿਵਹਾਰ ਕਰੋ ਔਰ ਇੱਕ ਪਰਿਵਾਰ ਦੇ ਵਿੱਚ ਜਦੋਂ ਪਿਓ ਪੁੱਤ ਬੈਠੇ ਹੋਣ, ਇੱਕ ਦੂਸਰੇ ਨਾਲ ਦਿਲ ਦੀਆਂ ਗੱਲਾਂ ਕਰਨ, ਤਾਂ ਫਿਰ ਬਚਾਅ।
ਹੂੰ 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 ਹੂੰ
ਜੇਕਰ ਇੱਕ ਦੂਸਰੇ ਤੋਂ ਪਾੜਾ ਰਿਹਾ, ਉਹ ਫਿਰ ਪਾੜਾ ਕਿਸੇ ਤੀਸਰੇ ਨੂੰ ਸ਼ਾਮਲ ਕਰੂਗਾ।
ਹੂੰ ਹੂੰ
ਤੀਸਰਾ ਚੰਗਾ ਵੀ ਹੋ ਸਕਦਾ, ਤੀਸਰਾ ਮਾੜਾ ਵੀ ਹੋ ਸਕਦਾ।
ਬਿਲਕੁਲ। ਤਾਂ ਇਸ ਦੇ ਨਾਲ ਹੀ ਜੁੜੀ ਹੋਈ ਮੈਂ ਇੱਕ ਘਟਨਾ ਜਿਹੜੀ ਉਹ ਸਾਂਝੀ ਕਰਨਾ ਚਾਹੁੰਦੀ ਹਾਂ।
ਜੀ।
ਸਾਡੇ ਨਾਲ ਦਾ ਪਿੰਡ ਹੈ, ਮੈਂ ਨਾਮ ਨਹੀਂ ਲੈਣਾ ਚਾਹੂੰਗੀ।
ਹੂੰ
ਸਾਡੇ ਨਾਲ ਦਾ ਪਿੰਡ ਹੈ ਤੇ ਉੱਥੇ ਇੱਕ ਮਹਿਲਾ ਹੈ, ਸੀਗੀ, ਹੁਣ ਨਹੀਂ ਹੈਗੀ।
ਹੂੰ
ਉਹਨੂੰ ਪਿੰਡ ਵਾਲਿਆਂ ਨੇ ਮਿਲ ਕੇ ਕੱਢ ਦਿੱਤਾ ਹੋਇਆ ਹੁਣ ਪਿੰਡੋਂ ਬਾਹਰ।
ਹੂੰ
ਤਾਂ ਉਹ ਨਸ਼ਾ ਵੇਚਦੀ ਸੀ।
ਹੂੰ
ਪਹਿਲਾਂ ਤਾਂ ਪਤਾ ਨਹੀਂ ਲੱਗਿਆ ਕਿਸੇ ਨੂੰ, ਹੁਣ ਜਦੋਂ ਘਰਾਂ ਦੇ ਬਾਹਰ ਬੁਲਟ, ਮੋਟਰਸਾਈਕਲ, ਵੱਡੀਆਂ ਵੱਡੀਆਂ ਗੱਡੀਆਂ ਖੜਨ ਲੱਗ ਗਈਆਂ, ਕਿਉਂਕਿ ਗਲੀ ਛੋਟੀ ਸੀ, ਉਹ ਗਲੀ ਦੇ ਬਾਹਰ ਖੜਨ ਲੱਗ ਗਈਆਂ ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਮੋਟਰਸਾਈਕਲ, ਨੌਜਵਾਨ ਮੁੰਡੇ, ਨੌਜਵਾਨ ਕੁੜੀਆਂ ਉੱਥੇ ਆਉਣ ਲੱਗ ਗਈਆਂ।
ਹੂੰ ਹੂੰ
ਪਹਿਲਾਂ ਤਾਂ ਦੇਰ ਦੇਰ ਰਾਤ ਨੂੰ ਆਉਂਦੀਆਂ ਸੀ, ਫਿਰ ਕੀ ਹੁੰਦਾ ਜਦੋਂ ਲੱਤ ਲੱਗ ਜਾਂਦੀ ਹੈ ਫਿਰ ਉਹ ਦਿਨੇ ਵੀ ਆਉਣਾ ਸ਼ੁਰੂ ਕਰ ਦਿੰਦੇ ਸੀਗੇ।
ਹੂੰ ਜੀ
ਤੜਕੇ ਸਵੇਰੇ 4-4 ਵਜੇ ਉਹਦੇ ਮਹਿਲਾ ਦੇ ਘਰ ਮੁੰਡੇ ਵੜੇ ਹੋਣੇ, ਕੁੜੀਆਂ ਵੜੀਆਂ ਹੋਣੀਆਂ, ਕਿਸੇ ਛੋਟੇ ਛੋਟੇ ਬੱਚਿਆਂ ਨੂੰ ਭੇਜਿਆ ਹੋਣਾ, ਨਸ਼ਾ ਫੜਾਇਆ ਉਹ ਜਾ ਕੇ, ਹੈ ਨਾ, ਤੇ ਨਾਲ ਉਹਨੇ ਆਪਣੇ ਬੱਚੇ ਵੀ ਵਿੱਚ ਰਲਾਏ ਹੋਏ ਸੀਗੇ ਕਿ ਤੂੰ ਜਾ ਕੇ ਨਾ ਬਾਹਰ ਗਲੀ ਦੇ ਬਾਹਰ ਜਾ ਕੇ ਨਸ਼ਾ ਫੜਾਇਆ।
ਜੀ ਹੂੰ ਲਗਾ ਲਿਆ ਸੀਗੇ। ਹੂੰ ਹੂੰ
ਪਹਿਲਾਂ ਤਾਂ ਕਿਸੇ ਨੂੰ ਇੰਨਾ ਅਜੀਬ ਨਹੀਂ ਲੱਗਿਆ, ਕੋਈ ਕੁਝ ਬੋਲਦਾ ਨਹੀਂ ਸੀ। ਅੱਜ ਕੱਲ੍ਹ ਉੱਦਾਂ ਵੀ ਕੋਈ ਕਿਸੇ ਨੂੰ ਕੁਝ ਬੋਲ ਕੇ ਰਾਜੀ ਨਹੀਂ ਹੈਗਾ।
ਕਹਿੰਦਾ ਨਹੀਂ ਕੋਈ ਰਾਜੀ ਨਹੀਂ, ਨਾ ਕੋਈ ਸੁਣਦਾ ਹੀ ਆ।
ਹਾਂ, ਤੇ ਉਸ ਤੋਂ ਬਾਅਦ ਜਦੋਂ ਜ਼ਿਆਦਾ ਮਾਹੌਲ ਖਰਾਬ ਹੋਣ ਲੱਗ ਗਿਆ ਤਾਂ ਫਿਰ ਜਦੋਂ ਮੁੰਡੇ ਖੜ੍ਹੇ ਹੀ ਹੋਣ ਲੱਗ ਗਏ ਇੰਨੇ ਇੰਨੇ ਮੰਡੀਰ ਰੋਜ਼ ਰਾਤ ਨੂੰ, ਫਿਰ ਕਈ ਵਾਰ ਤਾਂ ਇੱਕ ਦੂਜੇ ਨੂੰ ਹੱਥੋਂ ਪਾਈ ਵੀ ਹੋ ਜਾਂਦੇ ਸੀਗੇ, ਲੜਨ ਲੱਗ ਪਏ, ਮਾਹੌਲ ਜ਼ਿਆਦਾ ਖਰਾਬ ਹੋ ਗਿਆ।
ਹੂੰ ਲੜਨ ਲੱਗ ਪਏ। ਹਾਂ।
ਫਿਰ ਪੁਲਿਸ ਦੀ ਰੇਡ ਪਵਾਈ ਉੱਥੇ। ਪਹਿਲਾਂ ਤਾਂ ਪੁਲਿਸ ਦੀ ਰੇਡ ਪਵਾਈ ਤਾਂ ਪੁਲਿਸ ਵਾਲੇ ਨਾ ਲੋਕਾਂ ਨੂੰ ਕਹਿੰਦੇ, ਆਂਢ ਗੁਆਂਢ ਨੂੰ, ਕਿ ਬਈ ਤੁਸੀਂ ਸਾਨੂੰ ਦੱਸਿਆ ਨਹੀਂ ਪਹਿਲਾਂ, ਤੁਸੀਂ ਸਾਨੂੰ ਦੱਸਿਆ ਨਹੀਂ, ਤੁਹਾਡੇ ਗੁਆਂਢ ਦੇ ਵਿੱਚ ਆ ਬੀਬੀ ਜਿਹੜੀ ਹੈ ਨਸ਼ਾ ਵੇਚਦੀ ਸੀ, ਤੁਸੀਂ ਸਾਨੂੰ ਦੱਸਿਆ ਨਹੀਂ।
ਹੂੰ ਹੂੰ ਹੂੰ
ਗੁਆਂਢੀ ਵਾਲਿਆਂ ਨੇ ਮਿਲ ਕੇ ਕਿਹਾ ਕਿ ਅਸੀਂ ਚਲੋ ਤੁਹਾਨੂੰ ਨਹੀਂ ਦੱਸਿਆ, ਤੁਸੀਂ ਸੁੱਤੇ ਪਏ ਆ, ਤੁਹਾਨੂੰ ਨਹੀਂ ਪਤਾ ਇੱਥੇ ਕੀ ਹੋ ਰਿਹਾ ਹੈ?
ਹੂੰ ਜੀ
ਇੱਥੇ ਡਿਊਟੀਆਂ ਲੱਗਦੀਆਂ ਆ ਪਿੰਡ ਦੇ ਬਾਹਰ ਪੁਲੀ ਦੇ ਉੱਤੇ, ਤੇ ਤੁਹਾਨੂੰ ਨਹੀਂ ਪਤਾ ਇੱਥੇ ਕੀ ਹੋ ਰਿਹਾ? ਤੁਹਾਨੂੰ ਚਾਹੀਦਾ ਹੈ ਕਿ ਇੱਥੇ ਆ ਕੇ ਦੇਖੋ ਕੀ ਹੋ ਰਿਹਾ ਆ, ਹਨਾ?
ਬਿਲਕੁਲ
ਤਾਂ ਉਹ ਇੱਕ ਗੱਲ ਆ ਜਾਂਦੀ ਕਿ ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਹੀ ਦੋਸ਼ੀ ਠਹਿਰਾਉਣ ਲੱਗ ਜਾਂਦਾ ਕਿ ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ, ਜਦੋਂ ਦੱਸ ਦਿੰਦੇ ਫਿਰ ਕਾਰਵਾਈ ਨਹੀਂ ਕਰਦੇ।
ਬਿਲਕੁਲ ਇਹੀ ਗੱਲ ਹੈ। ਔਰ ਜੇਕਰ ਕਾਰਵਾਈ ਵੀ ਕਰਦੇ ਆ, ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ।
ਹੂੰ।
ਸੋ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇਸ ਮਾਮਲੇ ਦੇ ਵਿੱਚ ਢਿੱਲਾ ਹੈ।
ਢਿੱਲਾ ਹੈ, ਬਿਲਕੁਲ।
ਔਰ ਬਦਕਿਸਮਤੀ ਦੀ ਗੱਲ ਇਹ ਹੈ ਕਿ ਨਸ਼ਿਆਂ ਦੇ ਮਾਮਲੇ ਦੇ ਵਿੱਚ ਲੈ ਕੇ ਜਦੋਂ ਵੱਡੇ ਕਿੰਗ ਪਿੰਨ ਫੜਨ ਦੀ ਕੋਸ਼ਿਸ਼ ਹੁੰਦੀ ਆ ਨਾ, ਤੇ ਸਭ ਤੋਂ ਪਹਿਲਾਂ ਕਾਲਰ ਨੂੰ ਇਹਨਾਂ ਦੇ ਨੂੰ ਹੱਥ ਪੈਂਦਾ ਤੇ ਇਹਨਾਂ ਦੇ ਬੰਦੇ ਅੜਿੱਕੇ ਆਉਂਦੇ ਆ।
ਬਿਲਕੁਲ।
ਸੋ ਇਹ ਆਪਸ ਵਿੱਚ ਮਿਲੀ ਭੁਗਤ ਨਾਲ ਜੋ ਕੁਝ ਹੋ ਰਿਹਾ, ਇਹ ਪੰਜਾਬ ਨੂੰ ਡੋਬਣ ਵਾਲੀ ਗੱਲ ਹੈ।
ਬਿਲਕੁਲ ਆਉਂਦੇ ਆ। ਹੂੰ।
ਪੰਜਾਬ ਜਿਹੜਾ ਇੱਕ ਖੜਗ ਭੁਜਾ ਕਿਹਾ ਗਿਆ ਭਾਰਤ ਦੀ, ਕਿ ਜਿੰਨੇ ਵੀ ਹਮਲਾਵਰ ਆਏ ਆ ਇੱਥੋਂ ਆਏ।
ਬਿਲਕੁਲ। ਹੂੰ।
ਜੇਕਰ ਇਹੀ ਕਮਜ਼ੋਰ ਹੋ ਗਈ ਤਾਂ ਫਿਰ ਵੈਰੀ ਸਿੱਧਾ ਦਿੱਲੀ ਦੀ ਹਿੱਕ ਤੇ ਜਾ ਕੇ ਚੜੂਗਾ।
ਹੂੰ।
ਸੋ ਭਾਈ ਪੰਜਾਬ ਨੂੰ ਤਗੜਾ ਕਰਕੇ ਰੱਖੋ।
ਬਿਲਕੁਲ। ਬਿਲਕੁਲ।
ਪੰਜਾਬ ਜਿੰਨਾ ਤਗੜਾ ਹੋਊਗਾ ਤੁਸੀਂ ਤਗੜੇ ਰਹੋਗੇ, ਜੇਕਰ ਪੰਜਾਬ ਮਾੜਾ ਹੋਊਗਾ ਤੇ ਤੁਹਾਡਾ ਬਚਾਅ ਕੋਈ ਨਹੀਂ।
ਜੀ। ਬਿਲਕੁਲ, ਕੁਝ ਕੁ ਪੈਸੇ ਕਮਾਉਣ ਵਾਸਤੇ ਅਸੀਂ ਆਪਣਾ ਸਭ ਕੁਝ ਹੀ ਦਾਅ 'ਤੇ ਲਾ ਦਿੰਦੇ ਹਾਂ। ਅਸੀਂ ਖੁਦ ਨਸ਼ਾ ਵੇਚ ਰਹੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਕਿ ਕੱਲ੍ਹ ਨੂੰ ਇਹਦਾ ਅੰਜਾਮ ਕੀ ਹੋ ਸਕਦਾ।
ਜੀ
ਹੁਣ ਉਹ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਤਾਂ ਲਾ ਲਿਆ ਉਹਨੇ, ਹਨਾ, ਪਰ ਬਾਅਦ ਦੇ ਵਿੱਚ ਉਹਨੂੰ ਇਹਦਾ ਕੀ ਅੰਜਾਮ ਦੇਖਣ ਨੂੰ ਮਿਲੇਗਾ ਉਹਨੂੰ ਨਹੀਂ ਪਤਾ, ਹਨਾ।
ਜੀ ਹੂੰ ਹੂੰ ਦੇਖੋ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ, ਅੰਬਰ ਬੇਲ ਨਾ ਸੁੱਟੀ ਹੋਏ ਬਲਿਹਾਰੇ ਬੂਟੇ ਤੇ।
ਬਿਲਕੁਲ।
ਤੇ ਜੇਕਰ ਇਹ ਇਸ ਤਰ੍ਹਾਂ ਕਰਾਂਗੇ ਤੇ ਆਪਣੇ ਘਰ ਵੀ ਸੁੱਖ ਨਹੀਂ ਆਉਣਾ, ਹਮੇਸ਼ਾ ਦੁੱਖ ਆਉਣਗੇ।
ਜੀ।
ਔਰ ਜੇਕਰ ਕਿਸੇ ਦਾ ਧੀ ਪੁੱਤ ਚੰਗੇ ਕੰਮਾਂ ਤੇ ਲਾਵਾਂਗੇ ਤਾਂ ਸਾਡੇ ਵੀ ਚੰਗਿਆਂ ਤੇ ਲੱਗ ਜਾਣਗੇ, ਜੇਕਰ ਕਿਸੇ ਦਾ ਮਾੜਾ ਸੋਚਾਂਗੇ ਤਾਂ ਮਾੜਾ ਹੋਊਗਾ।
ਬਿਲਕੁਲ।
ਔਰ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਅੰਤ ਬੁਰੇ ਦਾ ਬੁਰਾ।
ਬੁਰਾ ਹੀ ਹੁੰਦਾ ਹੈ, ਬਿਲਕੁਲ।
ਹਾਂ
ਤਾਂ ਨਸ਼ਿਆਂ ਨੂੰ ਲੈ ਕੇ ਮੈਨੂੰ ਲੱਗਦਾ ਜਿੱਥੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਤਾਂ ਉੱਥੇ ਹੁਣ ਅੱਜ ਕੱਲ੍ਹ ਦੀ ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ ਕਿ ਕਿੰਨਾ ਕੁ ਬੁਰਾ ਹੈ ਸਾਡੇ ਲਈ ਨਸ਼ਾ ਹੈ, ਹਨਾ। ਸਿਰਫ ਅਸੀਂ ਇੱਕ ਦਿਖਾਵੇ ਵਾਸਤੇ ਇਹਨੂੰ ਇਸਤੇਮਾਲ ਨਾ ਕਰੀਏ ਤੇ ਨਾਲ ਹੀ ਸਰਕਾਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵੀ ਹੁਣ ਜਾਗਣ ਦੀ ਲੋੜ ਹੈ, ਕਿਉਂਕਿ ਪੰਜਾਬ ਹੁਣ ਪਹਿਲਾਂ ਵਾਂਗ ਨਹੀਂ ਰਿਹਾ। ਜੇਕਰ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ, ਤਾਂ ਮੈਨੂੰ ਲੱਗਦਾ ਹੈ ਕਿ ਹਰ ਇੱਕ ਨੂੰ ਹਰ ਇੱਕ ਬੰਦੇ ਨੂੰ ਸੁਚੇਤ ਹੋਣ ਦੀ ਅੱਜ ਲੋੜ ਹੈ। ਤਾਂ ਜੋਗੀ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਸ਼ੁਕਰੀਆ, ਸ਼ੁਕਰੀਆ ਹਿਨਾ ਜੀ, ਸ਼ੁਕਰੀਆ।
ਜੀ, ਤਾਂ ਪ੍ਰੋਗਰਾਮ ਸਵੇਰੇ ਸਵੇਰੇ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਆਪਣੇ ਵਿਚਾਰ ਹਰ ਵਾਰ ਦੀ ਤਰ੍ਹਾਂ ਜ਼ਰੂਰ ਸਾਂਝੇ ਕਰਨਾ। ਇੱਕ ਨਵੇਂ ਐਪੀਸੋਡ ਦੇ ਨਾਲ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਬਨੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.